A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਲਓ ਜੀ, ਇੱਕ ਵਾਰ ਫੇਰ ਹਾਜ਼ਰ ਹਾਂ। ਕਿੱਥੇ ਪਹੁੰਚੇ ਹਾਂ? ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਰੱਖੜੀਆਂ ਤੁਸੀਂ ਦੇਖੀਆਂ ਨੇ, ਸੋ ਭੈਣਾਂ ਦੇ ਵੱਲੋਂ ਬੜੇ ਫੋਨ ਆ ਰਹੇ ਨੇ, ਕਿਉਂਕਿ ਵੀਰਾਂ ਨੇ ਬੜਾ ਸਹਿਯੋਗ ਕੀਤਾ, ਬੜੇ ਵੀਰਾਂ ਨੇ ਭੈਣਾਂ ਨੂੰ ਬੜਾ ਮਾਣ ਸਨਮਾਨ ਦਿੱਤਾ। ਸੋ ਇਸ ਕਰਕੇ ਭੈਣਾਂ ਦੇ ਫੋਨ ਆ ਰਹੇ ਆ ਕਿ ਅਸੀਂ ਹੁਣ ਇੱਕ ਵਾਰੀ ਫੇਰ ਇਹ ਸੂਟ ਦੇਖਣੇ ਨੇ, ਲੈ ਕੇ ਜਾਣੇ ਨੇ। ਤੇ ਏਕੇ ਕਲੈਕਸ਼ਨ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਤੇ ਤੁਹਾਨੂੰ ਦਿਖਾਉਨੇ ਆ, ਅੰਦਰ ਚੱਲਦੇ ਹਾਂ ਜੋ ਇਹਨਾਂ ਨੇ ਹੋਰ ਸੇਲ ਲਗਾਈ ਹੈ। ਢਾਈ ਸੌ ਤੋਂ ਲੈ ਕੇ ਸੱਤ ਅੱਠ ਸੌ, ਨੌ ਸੌ, ਹਜ਼ਾਰ, ਬਾਰਾਂ ਸੌ ਤੱਕ ਜੋ ਸੇਲ ਹੈ। ਅੰਦਰ ਚੱਲ ਕੇ ਆਪਾਂ ਗੱਲਬਾਤ ਕਰਦੇ ਹਾਂ ਜੋ ਅਰਵਿੰਦ ਬਾਂਸਲ ਜੀ ਨੇ ਉਹਨਾਂ ਦੇ ਨਾਲ, ਤੇ ਦਿਖਾਉਂਦੇ ਹਾਂ ਤੁਹਾਨੂੰ ਇਹ ਸੇਲ ਕਿਹੜੀ ਕਿਹੜੀ ਸੇਲ ਹੈ। ਤੇ ਅੰਦਰ ਚੱਲਦੇ ਹਾਂ ਆਪਾਂ, ਦਿਖਾਉਂਦੇ ਹਾਂ ਤੁਹਾਨੂੰ ਤੇ ਗੱਲਬਾਤ ਵੀ ਕਰਦੇ ਹਾਂ। ਹਾਂਜੀ ਅਰਵਿੰਦ ਜੀ, ਕੀ ਹਾਲ ਹੈ?
ਕਿਆ ਹਾਲ ਹੈ ਜੀ? ਹੋਰ ਵਧੀਆ ਜੀ?
ਹੋਰ ਵਧੀਆ, ਰੱਖੜੀਆਂ ਵਧੀਆ ਰਹੀਆਂ ਹੈ?
ਬਹੁਤ ਵਧੀਆ ਰਹੀਆਂ।
ਭੈਣਾਂ ਦੇ ਬੜੇ ਫੋਨ ਆ ਰਹੇ ਆ।
ਭੈਣਾਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਜੀ, ਪਰ ਭੈਣਾਂ ਦੇ ਫੋਨ ਬਹੁਤ ਆ ਰਹੇ ਆ, ਕਹਿੰਦੇ ਭਰਾਵਾਂ ਨੇ ਸ਼ਗਨ ਦਿਆ ਬਹੁਤ ਜ਼ਿਆਦਾ,
ਹਾਂਜੀ ਹਾਂ, ਸ਼ਗਨ ਦਿੱਤਾ, ਕਹਿੰਦੇ ਭਰਾਵਾਂ ਨੇ ਇੰਨਾ ਮਾਣ ਤਾਣ ਕੀਤਾ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਭਰਾਵਾਂ ਨੇ ਕਹਿੰਦੇ ਸ਼ਗਨ ਦਿਆ, ਕਿਸੇ ਨੇ ਗਿਆਰਾਂ ਸੌ, ਕਿਸੇ ਨੇ ਇੱਕੀ ਸੌ, ਕਿਸੇ ਨੇ ਇਕਵੰਜਾ ਸੌ, ਕਿਸੇ ਨੇ ਪੰਜ ਸੌ।
ਵਾਹ ਜੀ ਵਾਹ, ਵਾਹ ਜੀ ਵਾਹ।
ਕਹਿੰਦੀਆਂ ਹੁਣ ਉਹਨਾਂ ਦੇ ਲਿਆਣੇ ਆ ਸੂਟ, ਭਰਾ ਪੁੱਛਦੇ ਉਹਨਾਂ ਦੇ ਕਿ ਸੂਟ ਕਿੱਥੋਂ ਲਿਆਂਦੇ ਆ, ਪਾਏ ਵੀ ਬੜੇ ਸੋਹਣੇ ਲੱਗ ਰਹੇ ਆ।
ਸੂਟ ਹਾਂ ਬਹੁਤ ਸੋਹਣੇ ਲੱਗੇ ਆ।
ਉਹਨਾਂ ਨੇ ਗਿਆਰਾਂ ਗਿਆਰਾਂ ਸੌ ਹੋਰ ਦਿਆ ਫਾਲਤੂ ਕਿ ਤੁਸੀਂ ਸੂਟ ਇੱਕ ਇੱਕ ਹੋਰ ਲਿਆਓ ਇਹੋ ਜਿਹੇ ਵਧੀਆ ਵਧੀਆ ਜੇ।
ਹੋਰ ਲਿਆਓ, ਬੱਲੇ ਬੱਲੇ ਕਰਾਤੀ।
ਹਾਂਜੀ ਹਾਂਜੀ, ਆਪਾਂ ਨੇ ਰੇਟਾਂ ਦੀ ਵੀ ਬੱਲੇ ਬੱਲੇ ਕਰਾਤੀ।
ਹਾਂ,
ਇਸੀ ਗੱਲ ਨੂੰ ਚੱਲਦੇ ਹੋਏ ਆਪਾਂ ਨੇ ਸੱਤ ਦਿਨ ਦੀ ਸੇਲ ਹੋਰ ਵਧਾਤੀ ਹੈ।
ਸੱਤ ਦਿਨ ਹੁਣ ਹੋਰ ਚੱਲੂਗੀ
ਸੱਤ ਦਿਨ ਸੇਲ ਹੋਰ ਚੱਲੂਗੀ ਦੋਨੋਂ ਸ਼ੋਰੂਮਾਂ ਦੇ ਵਿੱਚ,
ਦੋਨੇ ਦੁਕਾਨਾਂ ਤੇ, ਤੇ ਫੁੱਲ ਸੇਲ ਚੱਲਣੀ ਆ।
ਦੋਨੋਂ ਦੁਕਾਨਾਂ ਤੇ ਪੂਰੀ ਫੁੱਲ ਸੇਲ ਚੱਲਣੀ ਆ।
ਤੇ ਫਿਰ ਹਾਂਜੀ,
ਹਾਂਜੀ, ਚਾਹੇ ਲੈ ਲਓ ਰੈਡੀਮੇਡ, ਚਾਹੇ ਲੈ ਲਓ ਰੈਡੀਮੇਡ, ਚਾਹੇ ਲੈ ਲਓ ਕੋਟਨ ਦੇ ਸੂਟ, ਚਾਹੇ ਲੈ ਲਓ ਪਾਰਟੀ ਵੇਅਰ ਸੂਟ, ਚਾਹੇ ਲੈ ਲਓ ਕੋਟ ਪੈਂਟ, ਜੋ ਮਰਜ਼ੀ ਲੈ ਲਓ, ਹਰ ਇੱਕ ਚੀਜ਼ ਤੇ ਸੇਲ ਚੱਲਣੀ ਹੈ ਸੱਤ ਦਿਨ ਪੂਰੇ ਦੱਬ ਕੇ।
ਅੱਛਾ, ਓਕੇ ਓਕੇ, ਫਿਰ ਦਿਖਾਓ ਫਿਰ ਕਿਹੜੇ ਕਿਹੜੇ ਸੂਟ ਹੈ, ਇੱਕ ਵਾਰੀ ਚੈੱਕ ਵੀ ਕਰਾ ਦਿਓ।
ਆ ਲਓ, ਕਰੋ ਚੈੱਕ ਡਿਜ਼ਾਈਨਿੰਗ। ਆ ਲਓ ਧੀਮਾਨ ਜੀ, ਕਰੋ ਚੈੱਕ। ਜੋਰਜੱਟ ਦਾ ਸੂਟ ਹੈ, ਬਾਜ਼ਾਰ ਦਾ ਰੇਟ ਹੈਗਾ ਪੰਦਰਾਂ ਸੌ ਨੱਬੇ ਰੁਪਏ।
ਹਾਂਜੀ, ਚੁੰਨੀ ਨਾਲ ਹੈ।
ਜੋਰਜੱਟ ਦਾ ਦੁਪੱਟਾ ਲੱਗਿਆ ਵਾ, ਚੁੰਨੀ ਨਾਲ ਹੈ, ਸਲਵਾਰ ਨਾਲ ਹੈ।
ਹਾਂ,
ਇੱਕ ਕਲੈਕਸ਼ਨ ਨੇ ਦੇਣਾ ਸੱਤ ਸੌ ਚਾਲੀ ਰੁਪਏ ਦਾ।
ਅੱਛਾ, ਵੈਸੇ ਪੰਦਰਾਂ ਸੌ ਨੱਬੇ ਦਾ ਇਹ।
ਵੈਸੇ ਪੰਦਰਾਂ ਸੌ ਨੱਬੇ ਦਾ ਬਾਜ਼ਾਰ ਦਾ ਰੇਟ, ਪਰ ਇੱਕ ਦਾ ਰੇਟ ਸੱਤ ਸੌ ਚਾਲੀ ਰੁਪਏ। ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ। ਲਕੋਜੀ ਕੱਪੜਾ, ਪਿਓਰ ਕੋਟਨ ਦਾ।
ਅੱਛਾ ਜੀ,
ਹਾਂਜੀ, ਕਿੰਨੇ ਦੇਣਾ? ਸਿਰਫ ਚਾਰ ਸੌ ਨੱਬੇ ਰੁਪਏ ਦਾ।
ਇਹਦਾ ਰੇਟ ਵੀ ਗਿਆਰਾਂ ਸੌ ਵੀਹ ਮਾਰਕੀਟ ਦਾ ਹੈ।
ਹਾਂਜੀ ਹਾਂਜੀ, ਆਪਾਂ ਨੇ ਕਰਤੇ ਗਾਹਕਾਂ ਦੇ ਫਾਇਦੇ। ਆ ਲਓ, ਪਿਓਰ ਜਾਮ ਕੋਟਨ ਦਾ ਕੱਪੜਾ, ਨਾਲ ਪਿਓਰ ਦੀ ਚੁੰਨੀ।
ਓਹੋ, ਵਾਹ ਜੀ ਵਾਹ। ਹਾਂ
ਪਲੇਨ ਕੱਪੜਾ ਲੈਣ ਚਲੇ ਜਾਈਏ, ਬਾਜ਼ਾਰ ਦਾ ਰੇਟ ਹੈਗਾ ਪੰਜ ਸੌ ਸੱਤ ਸੌ ਰੁਪਏ, ਆਪਾਂ ਦੇਣਾ ਕਿੰਨਾ?
ਹਾਂਜੀ,
ਸਾਢੇ ਸੱਤ ਸੌ ਰੁਪਏ ਦਾ। ਬਾਈ ਸੌ ਨੱਬੇ ਵਾਲਾ ਸੂਟ ਹੈ ਜੀ।
ਕਿਆ ਬਾਤ ਹੈ, ਬਾਈ ਸੌ ਨੱਬੇ ਵਾਲਾ।
ਆ ਲਓ, ਪਿਓਰ ਸ਼ਿਮਰ ਜਿਹਨੂੰ ਕਹਿੰਦੇ ਸ਼ਿਮਰ, ਚੌਦਾਂ ਸੌ, ਪੰਦਰਾਂ ਸੌ, ਦੋ ਹਜ਼ਾਰ ਐ ਰੇਟ ਆ ਬਾਜ਼ਾਰ ਦਾ, ਆਪਾਂ ਦੇਣਾ ਛੇ ਸੌ ਸੱਠ ਰੁਪਏ ਦਾ ਜੀ।
ਹਾਂ, ਵਾਹ ਜੀ ਵਾਹ, ਵਾਹ ਜੀ ਵਾਹ।
ਹਰ ਇੱਕ
ਅਰਵਿੰਦ ਜੀ, ਕਿੱਥੋਂ ਚੱਕ ਕੇ ਲਿਆਉਣੇ ਆ ਇਹ ਮਾਲ ਤੁਸੀਂ?
ਆਪਣਾ ਤਾਂ ਜੀ ਬਸ ਗਾਹਕਾਂ ਦਾ ਫਾਇਦਾ ਕਰਨਾ ਮੇਨ ਮੁੱਦਾ ਆਹੀ ਹੈ ਕਿ ਫਾਇਦਾ ਕਰਨਾ ਬਸ, ਰੱਬ ਵਰਗੇ ਗਾਹਕਾਂ ਦਾ ਫਾਇਦਾ ਕਰਨਾ।
ਹੈ ਫਾਇਦਾ ਕਰਦੇ ਆ ਤੁਸੀਂ। ਹਾਂ
ਆ ਲਓ, ਪਿਓਰ ਕਰੇਬ ਦਾ ਸੂਟ ਆ, ਸਿਰਫ ਅੱਠ ਸੌ ਤੀਹ ਰੁਪਏ ਦਾ।
ਹਾਂ, ਅੱਛਾ, ਇਹ ਬਾਈ ਸੌ ਨੱਬੇ ਵਾਲਾ।
ਬਾਈ ਸੌ ਨੱਬੇ ਵਾਲਾ ਅੱਠ ਸੌ ਤੀਹ ਰੁਪਏ ਦਾ। ਆ ਲਓ, ਪਿਓਰ ਔਰਗੰਜ਼ਾ ਦਾ ਕੱਪੜਾ ਅੱਠ ਸੌ ਨੜਿਨਵੇਂ ਰੁਪਏ ਦਾ। ਔਰਗੰਜੇ ਦਾ ਸੂਟ ਹੈ, ਔਰਗੰਜੇ ਦੀ ਚੁੰਨੀ ਆ, ਪਾਰਟੀ ਵੇਅਰ ਚੁੰਨੀ ਆ। ਦੁਪੱਟਾ ਕਰ ਲਓ ਚੈੱਕ, ਕਿੰਨਾ ਸੋਹਣਾ ਦੁਪੱਟਾ ਏ, ਗਰਲਿਸ਼ ਸੂਟ ਆ ਬੁਟੀਕ ਵਾਲਾ।
ਵਾਹ ਜੀ ਵਾਹ।
ਕਿੰਨੇ ਦਾ? ਸਿਰਫ ਅੱਠ ਸੌ ਨੜਿਨਵੇਂ ਰੁਪਏ ਦਾ। ਆ ਲਓ, ਪਿਓਰ ਜਾਮ ਦਾ ਗਲਾ ਕੱਢਿਆ ਵਾ, ਪੱਲੇ ਕੱਢੇ ਵੇ, ਬਾਜੂ ਕੱਢੇ ਵੇ, ਪਹੁੰਚੇ ਕੱਢੇ ਵੇ, ਨਾਲ ਦੁਪੱਟਾ ਹੈਗਾ ਪਿਓਰ ਚਨੌਣ ਦਾ, ਦੁਪੱਟਾ ਕਰ ਲਓ ਚੈੱਕ।
ਹਾਂ, ਹਾਂ,
ਰੇਟ ਕਿੰਨਾ? ਸਾਢੇ ਸੱਤ ਸੌ ਰੁਪਏ।
ਇਹਦਾ ਦੁਪੱਟਾ ਹੀ ਢਾਈ ਤਿੰਨ ਸੌ ਦਾ ਲੱਗਦਾ ਜੀ।
ਉਹ ਨਹੀਂ ਨਹੀਂ, ਦੁਪੱਟਾ ਸਾਢੇ ਪੰਜ ਸੌ ਦਾ ਇਹ ਕੱਲਾ ਦੁਪੱਟਾ, ਦੁਪੱਟਾ ਸਾਢੇ ਪੰਜ ਸੌ ਦਾ, ਪਰ ਏਕੇ ਵਾਲਿਆਂ ਨੇ ਕਰਤਾ ਪੂਰਾ ਸੂਟ ਸਾਢੇ ਸੱਤ ਸੌ ਦਾ।
ਹੈ? ਅੱਛਾ, ਕੱਲਾ ਦੁਪੱਟਾ ਸਾਢੇ ਪੰਜ ਸੌ ਦਾ, ਪੂਰਾ ਸੂਟ ਏ ਕਰਤਾ ਤੁਸੀਂ ਤਾਂ।
ਆ ਲਓ, ਅਗਲਾ ਡਿਜ਼ਾਈਨ ਕਰਾਓ ਚੈੱਕ। ਰੇਟ ਦਾ ਵੱਡਾ ਰਹਿਣਾ ਧਮਾਕਾ, ਸਾਢੇ ਸੱਤ ਸੌ ਰੁਪਏ।
ਹੂੰ ਅੱਛਾ
ਸਾਰੇ ਸੂਟਾਂ ਦੀ ਚਾਰ ਚਾਰ ਰੰਗਾਂ ਦੀ ਫੈਮਿਲੀ ਹੈ, ਸਾਰੇ ਚਾਰ ਚਾਰ ਕਲਰ ਮਿਲਣਗੇ, ਸਾਰਿਆਂ 'ਚ ਚਾਰ ਚਾਰ ਕਲਰ ਮਿਲੂਗੇ, ਚਾਰ ਚਾਰ ਕਲਰ।
ਅੱਛਾ, ਇਹਦੇ ਚ ਹੋਰ ਰੰਗ ਵੀ ਮਿਲ ਸਕਦੇ ਆ, ਚਾਰ ਮਿਲਣਗੇ।
ਆ ਲਓ, ਔਰਗੰਜਾ ਦਾ ਸੂਟ ਹੈ, ਰੇਟ ਰਹਿਣਾ ਸੱਤ ਸੌ ਚਾਲੀ ਰੁਪਏ।
ਇਹ ਸਾਰੇ ਤੇ ਕਢਾਈ ਕੱਢੀ ਹੋਈ ਆ।
ਸਾਰੇ ਤੇ ਕਢਾਈ ਕੱਢੀ ਵੀ ਹੈ, ਦੁਪੱਟੇ ਤੇ ਫੋਰ ਸਾਈਡ ਵਰਕ ਹੋਇਆ ਵਾ, ਡਿਜ਼ਾਈਨਰ ਪੀਸ ਹੈ, ਬੁਟੀਕ ਸਟਾਈਲ ਪੀਸ ਹੈ, ਇੰਸਟਾਗ੍ਰਾਮ ਦੇ viral and hot selling piece ਹੈ ਧੀਮਾਨ ਜੀ ਇਹ ਜਿਹੜੇ ਅੱਜ ਕੱਲ੍ਹ ਚੱਲ ਰਹੇ ਆ।
ਹਾਂ ਹਾਂਜੀ ਹਾਂਜੀ,
ਪਿਓਰ ਗਲਾਸ ਕੱਪੜਾ, ਨਾਲ ਪਿਓਰ ਦੀ ਚੁੰਨੀ ਲੱਗੀ ਵੀ, ਗਲਾਸ ਦਾ ਕੱਪੜਾ ਇਹ ਦੋ ਸੌ ਰੁਪਏ ਮੀਟਰ ਹੈ, ਪਰ ਏਕੇ ਵਾਲੇ ਨੇ ਕਰਤਾ ਛੇ ਸੌ ਪੈਂਤੀ ਰੁਪਏ ਦਾ ਸੂਟ, ਪੂਰਾ ਸੂਟ।
ਵਾਹ ਜੀ ਵਾਹ। ਸੂਟ ਸਾਰੇ ਹੀ ਸੂਟ, ਪੂਰਾ ਸੂਟ।
ਆ ਲਓ, ਪਿਓਰ ਕਰੇਵ ਦਾ ਸੂਟ ਇੱਕ ਹਜ਼ਾਰ ਤੀਹ ਰੁਪਏ ਦਾ, ਸਿਰਫ ਸਿਰਫ ਇੱਕ ਹਜ਼ਾਰ ਤੀਹ ਰੁਪਏ ਦਾ, ਕੋਈ ਚੌਵੀ ਸੌ ਨਹੀਂ, ਕੋਈ ਪੱਚੀ ਸੌ ਨਹੀਂ।
ਅੱਛਾ
ਹੈਂਡ ਵਰਕ ਹੋਇਆ ਵਾ ਵਿੱਚ, ਬਹੁਤ ਸੋਹਣਾ ਕੰਮ ਹੈ, ਗਰਲਿਸ਼ ਲੁੱਕ ਆ, ਬੁਟੀਕ ਪੀਸ। ਆ ਲਓ, ਬਰਬਰੀ ਦਾ ਸੂਟ ਆ, ਰੇਟ ਰਹਿਣਾ ਦਾ ਛੇ ਸੌ ਚਾਲੀ ਰੁਪਏ।
ਅੱਛਾ,
ਰੱਖੜੀ ਧਮਾਕਾ ਸੇਲ ਕਹਿੰਦੇ ਖਤਮ ਹੋ ਗਈ, ਭੈਣਾਂ ਦੇ ਸ਼ਗਨ ਵਾਲੀ ਸੇਲ ਚੱਲ ਪਈ।
ਓਕੇ।
ਆ ਲਓ, ਪਿਓਰ ਕਰੇਵ ਦਾ, ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ, ਬੋਰਿਆਂ ਦੇ ਬੋਰੇ ਆਏ ਵੇ ਆ, ਪੌੜੀ ਕਹਿੰਦੇ ਨਿਗਾਹ ਮਰਾ ਦੋ, ਹਜੇ ਬੋਰੇ ਇੰਨੇ ਪਏ ਖੋਲੇ ਵੀ ਨਹੀਂ ਹੈਗੇ, ਮਾਲ ਫੁੱਲ ਪਿਆ ਹਜੇ, ਮਾਲ ਹਜੇ ਉੱਪਰ ਵੀ ਚੜਾ ਸਕਦਾ, ਹਜੇ ਹਜੇ ਗੋਦਾਮ ਚ ਵੀ ਪਿਆ, ਪਰ ਉਹਦੇ ਇਲਾਵਾ ਡਿਸਪਲੇ ਬਹੁਤ ਲੱਗੀ ਪਈ ਆ।
ਇਹ ਕੁਆਂਟੀਟੀ ਹੈਗੀ ਹੈ ਪੂਰੀ ਤੇ ਮਾਲ ਮਾਲ ਉੱਪਰ ਚੜਾਇਆ ਹੋਇਆ ਪੂਰਾ। ਹਾਂ
ਦੇਖ ਲਓ, ਸੱਤ ਸੌ ਅੱਸੀ ਰੁਪਏ ਦਾ।
ਹਾਂ,
ਆਹ ਦੇਖੋ, ਧਾਗੇ ਦਾ ਕੰਮ ਹੈ, ਧਾਗੇ ਦਾ ਕੰਮ ਕੰਮ ਕਰਾਉਣ ਚਲੇ ਜਾਏ ਬੁਟੀਕਾਂ ਪਰ ਦੋ ਦੋ ਹਜ਼ਾਰ ਰੁਪਏ ਦਾ ਕੰਮ ਮੰਗਦੇ ਆ, ਪਰ ਆਪਾਂ ਕਿੰਨੇ ਦਾ ਦੇਣਾ?
ਮੰਗਦੇ ਆ ਜੀ, ਮੰਗਦੇ ਆ।
ਸੱਤ ਸੌ ਨੱਬੇ ਰੁਪਏ ਦਾ ਸੂਟ।
ਅੱਛਾ
ਆਹ ਲਓ, ਪਿਓਰ ਕੋਟਨ ਦਾ ਸੂਟ ਹੈ, ਜਾਮ ਕੋਟਨ ਦਾ ਕੱਪੜਾ ਏ, ਚਾਕਲੇਟ ਬੇਸ ਹੈ, ਰੇਟ ਰਹਿਣਾ ਸਾਢੇ ਸੱਤ ਸੌ ਰੁਪਏ।
ਇਹਦੇ ਪੌਂਚੇ ਵੀ ਕੱਢੇ ਹੋਏ ਆ।
ਹਾਂਜੀ ਹਾਂਜੀ, ਪੌਂਚੇ ਵੀ ਕੱਢੇ ਹੋਏ ਆ ਜੀ। ਆ ਲਓ, ਆਹ ਦੇਖੋ ਡਿਜ਼ਾਈਨ, ਪਿਓਰ ਕਰੇਬ ਦਾ ਸੂਟ ਹੈ, ਹੈਂਡ ਵਰਕ ਦਾ ਕੰਮ ਹੋਇਆ ਵਾ, ਨਾਲ ਜਰਕਨ ਦਾ ਕੰਮ ਹੋਇਆ ਵਾ, ਰੇਟ ਰਹਿਣਾ ਅੱਠ ਸੌ ਸੱਠ ਰੁਪਏ ਦਾ।
ਭਾਜੀ, ਰੇਟ ਦਾ ਦੇਖ ਲਓ, ਡਾਊਟ ਤਾਂ ਨਹੀਂ ਹੈਗਾ ਕੋਈ?
ਨਹੀਂ ਨਹੀਂ, ਰੇਟ ਦਾ ਕੋਈ ਡਾਊਟ ਨਹੀਂ ਹੈ, ਰੇਟ ਦਾ ਕਰਤਾ ਫਾਇਦਾ। ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ, ਚਾਰ ਸੌ ਚਾਲੀ ਰੁਪਏ ਦਾ, ਚਾਰ ਸੌ ਚਾਲੀ ਰੁਪਏ ਦਾ ਸੂਟ ਦੇਣਾ, ਪਿਓਰ ਕੋਟਨ ਦਾ, ਚੀਜ਼ਾਂ ਹੈਗੀਆਂ ਇੱਕ ਨੰਬਰ। ਆ ਲਓ, ਕਰੇਬ ਦਾ ਸੂਟ ਕਰ ਲਓ ਚੈੱਕ, ਛੇ ਸੌ ਪਚਵੰਜਾ ਰੁਪਏ ਦਾ। ਆ ਲਓ, ਕਰੋ ਚੈੱਕ, ਸੱਤ ਸੌ ਦਸ ਰੁਪਏ ਦਾ। ਆ ਲਓ, ਕਰੋ ਚੈੱਕ, ਸਾਢੇ ਸੱਤ ਸੌ ਰੁਪਏ ਦਾ, ਪਿਓਰ ਲੀਲਨ ਕੋਟਨ ਦਾ ਕੱਪੜਾ ਏ, ਨਾਲ ਦੁਪੱਟਾ ਕਰ ਲਓ ਚੈੱਕ, ਕਿੰਨਾ ਸੋਹਣਾ ਦੁਪੱਟਾ ਲੱਗਿਆ ਵਾ, ਗਰਲਿਸ਼ ਲੁੱਕ ਬੁਟੀਕ ਪੀਸ। ਆ ਲਓ, ਆਹ ਕਰੋ ਚੈੱਕ, ਕਢਾਈਆਂ ਵਾਲਾ ਸੂਟ ਹੈ, ਚੁੰਨੀ ਚੁੰਨੀ ਦੋ ਸੌ ਰੁਪਏ ਦੀ ਆਂਦੀ ਧੀਮਾਨ ਜੀ ਦੇ ਨਾਲ ਦੀ, ਪਰ ਆਪਾਂ ਨੇ ਕਰਤਾ ਫਾਇਦਾ ਕਾਕਾ, ਚਿੱਟੇ ਧਾਗੇ ਦਾ ਕੰਮ ਹੋਇਆ ਵਾ, ਸਿਰਫ ਦੋ ਸੌ ਸੱਠ ਰੁਪਏ ਦਾ ਦੇਣਾ, ਪੰਜ ਸੌ ਨੱਬੇ ਵਾਲਾ ਸੂਟ ਆ ਇਹ।
ਅੱਛਾ, ਸਿਰਫ ਬੱਲੇ ਬੱਲੇ।
ਆ ਲਓ, ਅਗਲਾ ਡਿਜ਼ਾਈਨ ਕਰ ਲਓ ਚੈੱਕ, ਨੌ ਸੌ ਤੀਹ ਰੁਪਏ ਦਾ ਦੇਣਾ, ਪਿਓਰ ਕਰੇਬ ਦਾ ਸੂਟ, ਨਾਲ ਹੈਂਡ ਵਰਕ ਹੋਇਆ ਵਾ, ਗਲੇ ਤੇ ਕੰਮ, ਪੱਲੇ ਤੇ ਕੰਮ, ਪੌਂਚੇ ਤੇ ਕੰਮ, ਰੇਟ ਦੇਣਾ ਸਾਢੇ ਸੱਤ ਸੌ ਰੁਪਏ ਦਾ।
ਹਾਂ,
ਆ ਲਓ, ਔਰਗੰਜਾ ਦਾ ਸੂਟ ਕਰੋ ਚੈੱਕ, ਬਾਜ਼ਾਰ ਦਾ ਰੇਟ ਹੈਗਾ ਪੈਂਤੀ ਸੌ ਚਾਲੀ ਰੁਪਏ ਧੀਮਾਨ ਜੀ, ਗਲਾ ਪੱਲਾ ਬਾਜੂ ਕੱਢੇ ਵੇ, ਪੌਂਚੇ ਕੱਢੇ ਵੇ, ਆਪਾਂ ਕਿੰਨੇ ਦੇਣਾ?
ਚੌਦਾਂ ਸੌ ਸੋਲਾਂ।
ਚੌਦਾਂ ਸੌ ਸੋਲਾਂ ਸੌ ਰੁਪਏ ਸਿਰਫ। ਆ ਲਓ, ਪਿਓਰ ਔਰਗੰਜਾ ਦਾ ਸੂਟ ਹੈ, ਨਾਲ ਔਰਗੰਜਾ ਦਾ ਨਾ ਪਿਓਰ ਦਾ ਦੁਪੱਟਾ ਲੱਗਿਆ ਵਾ, ਫੋਰ ਸਾਈਡ ਵਰਕ ਹੋਇਆ ਵਾ, ਬਾਰਡਰ ਤੇ ਕੰਮ ਹੈ, ਰੇਟ ਦੇਣਾ ਬਾਰਾਂ ਸੌ ਛਿਹੱਤਰ ਰੁਪਏ ਦਾ, ਕੋਈ ਪੈਂਤੀ ਸੌ ਨਹੀਂ, ਕੋਈ ਪੱਚੀ ਸੌ ਨਹੀਂ। ਕਾਕਾ ਦੇ ਕਰਤੇ ਫਾਇਦੇ, ਭੈਣਾਂ ਨੂੰ ਕਹਿੰਦੇ ਮਿਲ ਗਿਆ ਸ਼ਗਨ, ਸੱਤ ਦਿਨ ਦੀ ਸੇਲ ਵਧਾਤੀ ਹੋਰ ਆਪਾਂ ਨੇ। ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ। ਪਿਓਰ ਕਰੇਬ ਦਾ ਸੂਟ ਆ, ਬਾਰਾਂ ਸੌ ਨੱਬੇ ਵਾਲਾ, ਦੇਣਾ ਕਿੰਨੇ ਦਾ? ਪੰਜ ਸੌ ਚਾਲੀ ਰੁਪਏ ਦਾ। ਆ ਬਰਬਰੀ ਬਰਬਰੀ ਕਰਾਈ ਵੀ ਹੈ ਕਹਿੰਦੇ ਲੋਕਾਂ ਨੇ, ਪਰ ਏਕੇ ਵਾਲਿਆਂ ਨੇ ਕਰਤੀ ਪੰਦਰਾਂ ਸੌ ਰੁਪਏ। ਪਿਓਰ ਬਰਬਰੀ ਹੈਂਡ ਵਰਕ ਦਾ ਪੂਰਾ ਭਾਰੀ ਸੂਟ ਆ, ਭਾਰੀ ਕੰਮ ਹੋਇਆ ਵਾ, ਬ੍ਰਾਈਡਲ ਸੂਟ ਆ ਇੱਕ ਤਰ੍ਹਾਂ ਦਾ ਇਹ।
ਬੜਾ ਹੈਵੀ ਹੈ, ਕਢਾਈ ਹੈ,
ਪਚਵੰਜਾ ਸੌ ਛੇ ਹਜ਼ਾਰ ਐ ਵਿਕ ਰਿਹਾ ਜੀ ਬਾਜ਼ਾਰ ਮਾ, ਆਪਾਂ ਕਰਦੇ ਫਾਇਦੇ ਗਾਹਕਾਂ ਦੇ। ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ। ਰੇਟ ਦਾ ਰਹਿਣਾ ਵੱਡਾ ਧਮਾਕਾ, ਚਾਰ ਸੌ ਨੜਿੰਨਵੇਂ ਰੁਪਏ। ਪਿਓਰ ਕਾਟਨ ਦਾ ਸੂਟ ਆ, ਨਾਲ ਪਿਓਰ ਦਾ ਦੁਪੱਟਾ,
ਰੰਗ ਵੀ ਬੜਾ ਸੋਹਣਾ।
ਰੰਗ ਵੀ ਬੜੇ ਸੋਹਣੇ ਆ। ਬਸ ਸੇਲ ਜਿਹੜੀ ਹੈ ਧਮਾ ਜੀ ਸਿਰਫ ਸੱਤ ਦਿਨ ਦੀ ਲਾਈ ਆ ਆਪਾਂ ਨੇ ਇਹ।
ਆਹ ਅੱਛਾ ਜੀ,
ਰੱਖੜੀ ਧਮਾਕਾ ਸੇਲ ਖਤਮ ਹੋ ਗਈ, ਸ਼ਗਨ ਸੇਲ ਚੱਲ ਪਈ ਹੈ ਨਵੀਂ।
ਸ਼ਗਨ, ਵਾਹ ਜੀ ਵਾਹ ਵਾਹ।
ਇਹ ਨਵੀਂ ਸੇਲ ਕੱਢੀ ਹੈ ਕਿ ਨੇ, ਸ਼ਗਨ ਸੇਲ ਸੱਤ ਦਿਨ ਦੀ ਸੇਲ ਆ।
ਹਾਂ ਹਾਂ, ਨਾਲੇ ਹੁਣ ਕਰ ਕਰਵਾ ਚੌਥ ਵੀ ਆਉਣਾ, ਭੈਣਾਂ ਨੇ ਪਾਉਣੇ ਵੀ ਐ।
ਹਾਂਜੀ ਹਾਂਜੀ, ਕਰਵਾ ਚੌਥ ਤੇ ਪਹਿਲਾਂ ਲੈ ਜਾਓ, ਲੁੱਟ ਲਓ ਮੇਲਾ।
ਲੁੱਟ ਲੋ ਮੇਲਾ,
ਸੱਤ ਦਿਨ ਦੀ ਸੇਲ ਹੈ, ਟਾਈਮ ਰਹਿਣਾ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮੀ ਅੱਠ ਵਜੇ ਤੱਕ।
ਡੇਲੀ ਜਦ ਮਰਜ਼ੀ ਆਓ,
ਡੇਲੀ ਆ ਜਾਓ ਜਦ ਮਰਜ਼ੀ ਤੱਕ, ਸੱਤ ਦਿਨ ਦੇ ਵਿੱਚ ਲੱਗੀ ਹੈ ਧਮਾਕਾ ਸੇਲ,
ਜਿਹੜੀ ਮਰਜ਼ੀ ਦੁਕਾਨ 'ਚ ਵੜ ਜਾਓ, ਚਾਹੇ ਇੱਧਰ ਚਾਹੇ ਉੱਧਰ, ਏਕੇ ਕਲੈਕਸ਼ਨ।
ਚਾਹੇ ਇੱਧਰ ਚਾਹੇ ਉੱਧਰ, ਏਕੇ ਕਲੈਕਸ਼ਨ ਵਾਲਿਆਂ ਦੇ
ਹਾਂ
ਔਰ ਧਿਆਨ ਰੱਖਿਓ ਸ਼ਕਲਾਂ ਦਾ, ਡੁਪਲੀਕੇਟ ਇੱਕ ਬਣਾ ਵੜ ਜਿਓ।
ਆ ਜਾਓ, ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ। ਪਿਓਰ ਕਾਟਨ ਦਾ ਸੂਟ ਆ, ਨਾਲ ਕਾਟਨ ਦਾ ਦੁਪੱਟਾ, ਬਾਜ਼ਾਰ ਦਾ ਰੇਟ ਹੈਗਾ ਸਾਢੇ ਸੱਤ ਸੌ।
ਉਹ ਭਾਜੀ ਪੰਜ ਮੀਟਰ ਸੂਟ ਆ, ਕੈਮਰਿਕ ਦਾ ਸੂਟ ਆ, ਪੰਜ ਸੌ ਰੁਪਏ ਦਾ ਪਲੇਨ ਵਿਕਦਾ।
ਹਾਂਜੀ ਹਾਂਜੀ, ਆਪਾਂ ਨੇ ਦੇਣਾ ਬਸ ਤਿੰਨ ਸੌ ਰੁਪਏ ਦਾ, ਰੱਖੜੀ ਧਮਾਕਾ ਸੇਲ।
ਚੁੰਨੀ ਵੀ ਨਾਲ ਦੇਣੀ ਹੈ ਤਿੰਨ ਸੌ ਰੁਪਏ ਮੈਂ।
ਹਾਂਜੀ ਹਾਂਜੀ, ਚੁੰਨੀ ਵੀ ਨਾਲ, ਜਿੰਨਾ ਮਰਜ਼ੀ ਸਟਾਕ ਲੈ ਜਾਓ। ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ। ਪਿਓਰ ਲਕੋਜੀ ਕੱਪੜਾ ਸਾਢੇ ਚਾਰ ਸੌ ਰੁਪਏ ਦਾ, ਨਾਲ ਦੁਪੱਟੇ ਵਾ, ਸੀਕੁਐਂਸ ਦਾ ਕੰਮ ਹੋਇਆ ਵਾ, ਬਹੁਤ ਸੋਹਣਾ ਡਿਜ਼ਾਈਨਰ ਸੂਟ ਹੈ। ਆ ਲਓ, ਪਿਓਰ ਮਸਲੀਨ ਦਾ ਸੂਟ, ਬਾਜ਼ਾਰ ਦਾ ਰੇਟ ਹੈਗਾ ਬਾਈ ਸੌ ਚੌਵੀ ਸੌ ਰੁਪਏ, ਦੁਪੱਟੇ ਤੇ ਸਾਰਾ ਕੰਮ ਹੋਇਆ ਵਾ।
ਪੌਂਚੇ ਵੀ ਕੱਢੇ ਪਏ ਆ ਇਹਦੇ।
ਦੁਪੱਟਾ ਕਰ ਲਓ ਚੈੱਕ, ਰੇਟ ਦੇਣਾ ਕਿੰਨਾ? ਸਾਢੇ ਸੱਤ ਸੌ।
ਸੱਤ ਸੌ।
ਆ ਲਓ, ਪਿਓਰ ਕਰੇਬ ਦਾ ਸੂਟ ਮੋਰਨੀ ਵਾਲਾ, ਦੁਪੱਟਾ ਕਰ ਲਓ ਚੈੱਕ, ਇਹਦਾ ਦੁਪੱਟਾ ਬਹੁਤ ਸੋਹਣਾ।
ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ, ਚਾਰ ਸੌ ਰੁਪਏ ਦਾ ਦੁਪੱਟਾ ਹੀ ਦੁਪੱਟਾ ਇਹਦਾ।
ਆ ਲਓ ਆ ਲਓ ਜੀ, ਦੇਣਾ ਕਿੰਨੇ ਦਾ? ਅੱਠ ਸੌ ਨੜਿੰਨਵੇਂ ਰੁਪਏ ਦਾ। ਰੱਖੜੀ ਧਮਾਕਾ ਸੇਲ ਖਤਮ ਹੋ ਗਈ, ਸ਼ਗਨ ਸੇਲ ਚੱਲ ਪਈ। ਆਜੋ ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ।
ਯਾਰ ਕਰਾ ਲਈ।
ਆ ਲਓ, ਇੱਕ ਹਜ਼ਾਰ ਪੰਤਾਲੀ ਵਾਲਾ ਸੂਟ ਆ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ, ਨਾਲ ਔਰਗੰਜਾ ਦਾ ਇਹ ਦੁਪੱਟਾ ਹੈ। ਠੀਕ ਹੈ ਜੀ,
ਭਾਜੀ ਇੱਕ ਵਾਰ ਤੁਸੀਂ ਆਪਣਾ ਨੰਬਰ ਦੱਸ ਦਿਓ, ਨੰਬਰ ਨਾਲ।
ਨੰਬਰ ਨੋਟ ਕਰ ਲਓ ਅਠਾਨਵੇਂ ਇੱਕ ਸੰਤਾਲੀ ਸਤਾਹਠ ਅੱਠ ਸੌ। ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ, ਸਾਢੇ ਚਾਰ ਸੌ ਰੁਪਏ ਧਾਗੇ ਦਾ ਕੰਮ ਹੋਇਆ ਵਾ। ਆ ਲਓ, ਉਹ ਤੇ ਅਗਲਾ ਡਿਜ਼ਾਈਨ ਚੈੱਕ ਕਰੋ, ਕਰੇਬ ਦਾ ਸਾਰਾ ਦਬਕੇ ਦਾ ਕੰਮ ਹੋਇਆ ਵਾ, ਪਰਲ ਵਰਕ ਦਾ ਕੰਮ ਹੋਇਆ ਵਾ।
ਦਬਕੇ ਦਾ ਕੰਮ ਸਾਰਾ ਹੀ ਹੋਇਆ ਪਿਆ।
ਬਾਜ਼ਾਰ ਦਾ ਹੈਗਾ ਪੈਂਤੀ ਸੌ ਰੁਪਏ, ਏਕੇ ਕਲੈਕਸ਼ਨ ਨੇ ਦੇਣਾ ਚੌਦਾਂ ਸੌ ਨੜਿੰਨਵੇਂ ਰੁਪਏ ਲਾ ਕੇ, ਰੱਖੜੀ ਧਮਾਕਾ ਸੇਲ।
ਪਿਓਰ ਔਰਗੈਂਜ਼ਾ ਦਾ ਸੂਟ ਆ, ਪਿਓਰ ਦੀ ਸਲਵਾਰ ਆ ਇਹਦੇ ਨਾਲ।
ਪਿਓਰ ਦੀ ਸਲਵਾਰਾਂ ਹੈ, ਔਰਗੰਜਾ ਦਾ ਸੂਟ ਨੌ ਸੌ ਪੰਜਾਹ ਰੁਪਏ ਦਾ। ਆ ਲਓ, ਸਾਢੇ ਦਸ ਸੱਤ ਸੌ ਦਸ ਰੁਪਏ ਦਾ। ਆਣਾ ਕਿੱਥੇ ਆ? ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ। ਆ ਲਓ, ਅਗਲਾ ਡਿਜ਼ਾਈਨ ਕਰ ਲਓ ਚੈੱਕ, ਕਰੇਬ ਦਾ ਸੂਟ ਹੈ ਅੱਠ ਸੌ ਨੜਿੰਨਵੇਂ ਰੁਪਏ ਦਾ। ਕ੍ਰਸ਼ ਦਾ ਸੂਟ ਹੈ, ਬਹੁਤ ਹੀ ਪਿਆਰਾ ਸੂਟ ਹੈ, ਛੇ ਸੌ ਪੈਂਤੀ ਰੁਪਏ ਦਾ।
ਪੈਂਤੀ ਰੁਪਏ।
ਬਾਈ ਸੌ ਨੱਬੇ ਵਿਕ ਰਿਹਾ ਬਾਜ਼ਾਰ ਦਾ ਰੇਟ, ਏਕੇ ਕਲੈਕਸ਼ਨ ਦੇਣਾ ਛੇ ਸੌ ਪੈਂਤੀ ਮਾ। ਆ ਲਓ, ਕਰੇਬ ਦਾ ਸੂਟ ਹੈ, ਪਿਓਰ ਚਨੂਨ ਦਾ ਦੁਪੱਟਾ ਲੱਗਿਆ ਹੋਇਆ, ਰੇਟ ਕਿੰਨਾ? ਨੌ ਸੌ ਤੀਹ ਰੁਪਏ। ਆ ਲਓ, ਬਰਬਰੀ ਦਾ ਸੂਟ ਹੈ ਛੇ ਸੌ ਚਾਲੀ ਰੁਪਏ ਦਾ।
ਭਾਜੀ ਬਰਬਰੀ ਦਾ ਸੂਟ ਛੇ ਸੌ ਚਾਲੀ ਦਾ ਲਓ, ਤਿੰਨ ਤਿੰਨ ਚਾਰ ਚਾਰ ਹਜ਼ਾਰ ਦੇ ਵਿੱਚ ਯਾਰ।
ਉਹ ਆਪਾਂ ਕਰਦੇ ਫਾਇਦੇ ਗਾਹਕਾਂ ਦੇ। ਆ ਦੇਖੋ, ਪਿਓਰ ਕੋਟਨ ਦਾ ਕੱਪੜਾ ਪੰਜ ਸੌ ਪੈਂਹਠ ਰੁਪਏ ਦਾ, ਬਾਜੂ ਪਹੁੰਚੇ ਵਰਕ। ਅਗਲਾ ਡਿਜ਼ਾਈਨ ਅਗਲਾ ਡਿਜ਼ਾਈਨ ਕਰ ਲਓ ਚੈੱਕ, ਅਗਲਾ ਡਿਜ਼ਾਈਨ ਕਰ ਲਓ ਚੈੱਕ।
ਤੁਸੀਂ ਤਾਂ ਭਾਜੀ ਰੇਟਾਂ ਦਾ ਤੂਫਾਨ ਲਿਆ ਕੇ ਰੱਖੇ ਵਾ, ਰੇਟਾਂ ਦੇ ਤੂਫਾਨ।
ਦੁਪੱਟਾ ਰਹੂਗਾ two side work, cut work ਹੋਇਆ ਵਾ, ਨਾਲ ਬੁਟੀਕ ਪੀਸ ਆ, ਰੇਟ ਹੈ ਨਾ ਅੱਠ ਸੌ ਪਚੱਤਰ ਰੁਪਏ।
ਸਿਰਫ ਅੱਠ ਸੌ ਪਚੱਤਰ ਰੁਪਏ।
ਹਾਂਜੀ ਹਾਂਜੀ, ਅਗਲਾ ਡਿਜ਼ਾਈਨ ਕਰ ਲਓ ਚੈੱਕ, ਪਿਓਰ ਕਰੇਬ ਦਾ ਕੱਪੜਾ ਹੈ, ਕਰੇਬ ਨਾ ਹੋਵੇ ਦਸ ਲੱਖ ਰੁਪਏ ਇਨਾਮ ਹੈ। ਨੌ ਸੌ ਤੀਹ ਰੁਪਏ ਦਾ ਸੂਟ, ਨੌ ਸੌ ਤੀਹ ਰੁਪਏ ਦਾ, ਨੌ ਸੌ ਤੀਹ ਰੁਪਏ ਦਾ ਸੂਟ ਹੈ।
ਕਿੰਨੇ ਦਾ, ਕਿੰਨੇ ਦਾ, ਕਿੰਨੇ ਦਾ? ਨੌ ਸੌ ਤੀਹ ਰੁਪਏ ਦਾ। ਇੰਨਾ ਭਾਰਾ ਕੰਮ ਗਲੇ ਦਾ, ਗਲੇ ਦਾ ਕੰਮ ਵਾ, ਜ਼ੂਮ ਮਰਾ ਦੋ ਮਾੜਾ ਜਿਹਾ।
ਬਹੁਤ ਪਿਆਰਾ ਸੂਟ ਹੈ, ਬੁਟੀਕ ਪੀਸ ਹੈ, ਹਟ ਕੇ ਚੀਜ਼ਾਂ, ਅਲੱਗ ਜੀ ਆਈਟਮਾਂ, ਰੇਟ ਦੇਣਾ ਨੌ ਸੌ ਤੀਹ ਰੁਪਏ ਦਾ। ਅਗਲਾ ਡਿਜ਼ਾਈਨ ਚੈੱਕ ਕਰ ਲਓ, ਪਿਓਰ ਜੋਰਜੱਟ ਦਾ ਸੂਟ ਹੈ, ਸਾਰਾ ਕੰਮ ਹੋਇਆ ਵਾ ਭਾਰੀ, ਦੁਪੱਟੇ ਸੀਕੁਐਂਸ ਦਾ ਵਰਕ ਹੋਇਆ ਵਾ, ਦੁਪੱਟਾ ਵੀ ਸਾਰਾ ਹੈਵੀ ਹੈ, ਰੇਟ ਦੇਣਾ ਸੱਤ ਸੌ ਨੱਬੇ ਰੁਪਏ ਦਾ।
ਸੀਕੁਐਂਸ ਵਰਕ ਹੈ।
ਅਗਲਾ ਡਿਜ਼ਾਈਨ ਕਰ ਲਓ ਚੈੱਕ, ਪਿਓਰ ਜਾਮ ਕੋਟਨ ਦਾ ਸੂਟ ਹੈ, ਦੇਣਾ ਕਿੰਨੇ ਦਾ? ਗਲਾ ਕੱਢਿਆ ਵਾ, ਪੱਲਾ ਕੱਢਿਆ ਵਾ, ਬਾਜੂ ਕੱਢੇ ਵੇ, ਪਹੁੰਚੇ ਕੱਢੇ ਵੇ, ਸਾਢੇ ਸੱਤ ਸੌ ਰੁਪਏ ਦਾ।
ਸਿਰਫ ਸਾਢੇ ਸੱਤ ਸੌ ਦਾ, ਸਾਢੇ ਸੱਤ ਸੌ।
ਕੱਲੇ ਕੱਲੇ ਸੂਟ ਦੇ ਉੱਪਰ ਰੇਟ ਲੱਗੇ ਹੋਏ ਆ, ਕਿਸੇ ਨਾਲ ਕੋਈ ਰੇਟ ਦਾ ਘੱਟ ਨਹੀਂ, ਕਿਸੇ ਨੂੰ ਵੱਧ ਨਹੀਂ ਰੇਟ ਲੱਗਣਾ, ਇੱਕੋ ਰੇਟ, ਇੱਕੇ ਮੁੱਲ ਦੀ ਹੱਟੀ, ਬਾਣੀਆਂ ਦੀ ਹੱਟੀ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਇਹ ਬਾਜ਼ਾਰ ਕਰਾ ਲਈ।
ਆ ਲਓ ਅਗਲਾ ਡਿਜ਼ਾਈਨ ਚੈੱਕ ਕਰੋ, ਗੱਲੇ ਦਾ ਡਿਜ਼ਾਈਨ ਹੈ, ਪੱਲੇ ਦਾ ਡਿਜ਼ਾਈਨ ਹੈ, ਰੇਟ ਦੇਣਾ ਸਾਢੇ ਸੱਤ ਸੌ ਰੁਪਏ। ਅਗਲਾ ਡਿਜ਼ਾਈਨ ਚੈੱਕ ਕਰੋ, ਵਰਖਾਵਾਦੀ ਸੂਟ ਬਾਜ਼ਾਰ 'ਚ ਵਿਕ ਰਿਹਾ ਚਾਰ ਚਾਰ ਹਜ਼ਾਰ ਰੁਪਏ ਦਾ, ਪਰ ਏਕੇ ਕਲੈਕਸ਼ਨ ਦੇਣਾ ਇੱਕ ਹਜ਼ਾਰ ਅੱਸੀ ਰੁਪਏ ਲਾ ਕੇ, ਦੁਪੱਟਾ ਪੂਰਾ ਜਾਲ ਹੈਵੀ ਕੱਢਿਆ ਹੋਇਆ।
ਅੱਸੀ ਰੁਪਏ।
ਅਗਲਾ ਡਿਜ਼ਾਈਨ ਚੈੱਕ ਕਰੋ, ਐਪਲ ਕੰਪਨੀ ਦਾ ਮਾਲ ਹੈ, ਬਹੁਤ ਪਿਆਰਾ ਸੂਟ ਹੈ, ਰੇਟ ਦੇਣਾ ਬਾਰਾਂ ਸੌ ਚੌਂਤੀ ਰੁਪਏ ਦਾ।
ਕਿੰਨੇ ਦਾ, ਕਿੰਨੇ ਦਾ? ਬਾਰਾਂ ਸੌ ਚੌਂਤੀ ਦਾ, ਐਪਲ ਕੰਪਨੀ ਦਾ ਮਾਲ।
ਹਾਂਜੀ ਹਾਂਜੀ, ਸਿਰਫ ਸਿਰਫ ਬਾਰਾਂ ਸੌ ਚੌਂਤੀ।
ਉਹ ਭਾਜੀ, ਐਪਲ ਵਾਲੀ ਕੰਪਨੀ ਦਾ ਅਠਾਰਾਂ ਸੌ, ਦੋ ਹਜ਼ਾਰ ਤੇ ਘੱਟ ਨਹੀਂ ਰੇਟ ਗਿਆ ਹੋਲਸੇਲ ਮਾ ਵੀ।
ਉਹ ਨਹੀਂ ਨਹੀਂ, ਏਕੇ ਵਾਲਿਆਂ ਨੇ ਕਰਤੇ ਗਾਹਕਾਂ ਦੇ ਫਾਇਦੇ। ਆ ਲਓ ਅਗਲਾ ਡਿਜ਼ਾਈਨ ਕਰੋ ਚੈੱਕ, ਅੱਠ ਸੌ ਸੱਠ ਰੁਪਏ ਦਾ ਸੂਟ, ਪਿਓਰ ਕੋਟਨ ਦਾ ਸੂਟ ਹੈ, ਰੇਟ ਦੇਣਾ ਚਾਰ ਸੌ ਨੜਿਨਵੇਂ ਰੁਪਏ ਦਾ। ਡਿਜ਼ਾਈਨ ਦਿਖਾ ਦਿਓ ਇੱਕ ਵਾਰ। ਆ ਲਓ ਅਗਲਾ ਡਿਜ਼ਾਈਨ ਚੈੱਕ ਕਰੋ, ਪਿਓਰ ਕੋਟਨ ਦਾ ਬਰਬਰੀ ਦਾ ਕੱਪੜਾ ਏ, ਡਿਜ਼ਾਈਨਿੰਗ ਚੈੱਕ ਕਰ ਲਓ, ਬਹੁਤ ਹੀ ਪਿਆਰਾ ਸੀਕੁਐਂਸ ਦਾ ਕੰਮ ਹੈ। ਗਲੇ ਤੇ ਮਾਰਾ ਦੋ ਜ਼ੂਮ, ਪਿੱਛੇ ਹੋ ਕੇ ਮਾੜਾ ਜਿਹਾ। ਇੱਕ ਹਜ਼ਾਰ ਇੱਕੀ ਰੁਪਏ ਦਾ ਲਾਤਾ ਏਕੇ ਕਲੈਕਸ਼ਨ ਨੇ।
ਇੱਕ ਹਜ਼ਾਰ ਇੱਕੀ ਰੁਪਏ, ਪਰ ਐਂ ਦੇਖ ਲਿਓ, ਇੱਕੀ ਰੁਪਏ ਵੀ ਉੱਪਰ ਲੈਣੇ ਆ, ਛੱਡਣੇ ਨਹੀਂ ਹੈਗੇ ਕਿਸੇ ਗਾਹਕ ਨੂੰ।
ਨਹੀਂ ਨਹੀਂ ਨਹੀਂ, ਰੇਟ ਦੇਣਾ ਫਿਕਸ, ਇੱਕ ਰੁਪਏ ਵੀ ਲੈਣੇ ਪਹਿਲਾਂ। ਆ ਲਓ ਅਗਲਾ ਡਿਜ਼ਾਈਨ ਚੈੱਕ ਕਰ ਲਓ, ਪਿਓਰ ਕਰੇਬ ਦਾ ਕੱਪੜਾ ਏ, ਆਲ ਓਵਰ ਕਰੇਬ ਹੈ, ਰੇਟ ਦੇਣਾ ਨੌ ਸੌ ਤੀਹ ਰੁਪਏ ਦਾ। ਗਲਾਸ ਦਾ ਸੂਟ ਆ, ਰੇਟ ਦੇਣਾ ਛੇ ਸੌ ਪੈਂਤੀ ਰੁਪਏ ਦਾ।
ਜਿਹੜਾ ਕਹਿੰਦੇ ਨਹੀਂ ਹੋਲਸੇਲ ਰੇਟ, ਬਿਲਕੁਲ ਹੋਲਸੇਲ ਰੇਟ ਹੀ ਹੈ ਭਾਜੀ ਤੁਹਾਡੇ ਪੰਜ
ਚਾਹੇ ਲੈ ਜਿਓ ਪੰਜ, ਚਾਹੇ ਲੈ ਜਿਓ ਪੰਜਾਹ, ਚਾਹੇ ਲੈ ਜਿਓ ਗੱਡੀ ਭਰ ਕੇ, ਜਿੰਨੇ ਮਰਜ਼ੀ ਸੂਟ ਲੈ ਜਿਓ, ਰੇਟ ਦੇਣਾ ਫਿਕਸ। ਇਹਦਾ ਰੇਟ ਦਊਂਗਾ ਸੱਤ ਸੌ ਦਸ ਰੁਪਏ ਦਾ। ਅਗਲਾ ਡਿਜ਼ਾਈਨ ਚੈੱਕ ਕਰ ਲਓ, ਛੇ ਸੌ ਪਚਾਨਵੇਂ ਰੁਪਏ ਦਾ। ਉਤੇ ਅਗਲਾ ਡਿਜ਼ਾਈਨ ਚੈੱਕ ਕਰ ਲਓ, ਅੱਠ ਸੌ ਬਵੰਜਾ ਰੁਪਏ ਦਾ। ਆ ਲਓ ਪਿਓਰ ਜਾਮ ਦਾ ਸੂਟ ਆ, ਪੰਜ ਸੌ ਸੱਤਰ ਰੁਪਏ ਦਾ। ਆ ਲਓ ਗਲਾ ਪੱਲਾ ਕੱਢਿਆ ਵਾ, ਬਾਜੂ ਕੱਢੇ ਵੇ, ਪੌਂਚੇ ਕੱਢੇ ਵੇ, ਅੱਠ ਸੌ ਸੱਠ ਰੁਪਏ ਦਾ, ਸਿਰਫ ਅੱਠ ਸੌ ਸੱਠ ਰੁਪਏ ਦਾ।
ਅੱਠ ਸੌ ਸੱਠ।
ਆ ਲਓ ਗਲਾ ਕੱਢਿਆ ਵਾ, ਬਾਹਾਂ ਕੱਢੀਆਂ ਵਾ, ਚੁੰਨੀ ਰਹਿਣੀ ਪਲੇਨ, ਰੇਟ ਦੇਣਾ ਛੇ ਸੌ ਸੱਠ ਰੁਪਏ। ਜੋਧਪੁਰੀ ਕੱਪੜਾ ਏ, ਜੈਪੁਰੀ ਪ੍ਰਿੰਟ ਆ, ਇੱਕ ਨੰਬਰ ਡਿਜ਼ਾਈਨਿੰਗ। ਆ ਲਓ
ਜਲਦੀ ਤੋਂ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਆ ਲਓ ਅਗਲਾ ਡਿਜ਼ਾਈਨ ਕਰੋ ਚੈੱਕ, ਸਾਢੇ ਸੱਤ ਸੌ ਰੁਪਏ ਦਾ। ਉਤੇ ਅਗਲਾ ਆ ਲਓ ਬਰਬਰੀ ਦਾ ਸੂਟ ਹੈ, ਬਰਬਰੀ ਦਾ ਦੁਪੱਟਾ ਹੈ, ਰੇਟ ਰਹਿਣਾ ਨੌ ਸੌ ਪੱਚੀ ਰੁਪਏ। ਆ ਲਓ ਪਿਓਰ ਵਰਖਾਵਾਦੀ ਸੂਟ ਆ, ਆਲ ਓਵਰ ਕੱਢਿਆ ਵਾ ਪੂਰੇ, ਪਰ ਸਾਰੇ ਪੈਸੇ ਧਾਗੇ ਦਾ ਥ੍ਰੈਡ ਵਰਕ ਦਾ, ਨਾਲ ਸਟੋਨ ਵਰਕ ਦਾ ਕੰਮ ਹੋਇਆ ਵਾ।
ਐ ਨਹੀਂ ਕਿ ਸੂਟ ਐ ਕੱਢਿਆ ਹੋਇਆ, ਦੁਪੱਟਾ ਵੀ ਕੱਢਿਆ ਪਿਆ।
ਦੁਪੱਟਾ ਪੂਰਾ ਜਾਲ ਕੱਢਿਆ ਹੋਇਆ, ਦੁਪੱਟਾ ਚਲਾਓ ਚੈੱਕ, ਰੇਟ ਦੇਣਾ ਚੌਦਾਂ ਸੌ ਨੜਿਨਵੇਂ ਰੁਪਏ ਦਾ। ਆ ਲਓ ਅਗਲਾ ਡਿਜ਼ਾਈਨ ਕਰ ਲਓ ਚੈੱਕ, ਰੇਟ ਦੇਣਾ ਨੌ ਸੌ ਤੀਹ ਰੁਪਏ ਦਾ। ਆ ਲਓ ਉਤੇ ਅਗਲਾ ਡਿਜ਼ਾਈਨ ਕਰੋ ਚੈੱਕ, ਪੰਜ ਸੌ ਪੈਂਹਠ ਰੁਪਏ ਦਾ।
ਪੰਜ ਸੌ ਪੈਂਹਠ ਰੁਪਏ।
ਆ ਲਓ ਇੱਧਰ ਨੂੰ ਆ ਜਾਓ ਹੁਣ ਸਾਢੇ ਸੱਤ ਸੌ ਰੁਪਏ ਦਾ। ਵੈਰਾਈਟੀ ਬਹੁਤ ਹੈ, ਘੱਟੋ ਘੱਟ ਡੇਢ ਦੋ ਸੌ ਪੀਸ ਡਿਸਪਲੇ 'ਤੇ ਲੱਗਿਆ ਹੋਇਆ, ਜਿਹੜਾ ਮਰਜ਼ੀ ਤਰਵਾ ਲਓ, ਜਿਹੜਾ ਮਰਜ਼ੀ ਲੈ ਜਾਓ। ਦੋ ਸੌ ਅੱਸੀ ਰੁਪਏ ਦਾ ਕਰੇਬ ਦਾ ਸੂਟ।
ਆ ਲਓ ਸਾਢੇ ਚਾਰ ਸੌ ਰੁਪਏ ਦਾ ਅੱਠ ਸੌ ਨੜਿਨਵੇਂ ਵਾਲਾ ਪਿਓਰ ਕੋਟਨ ਦਾ ਸੂਟ ਆ, ਨਾਲ ਟੈਬੀ ਸਿਲਕ ਦਾ ਦੁਪੱਟਾ ਲੱਗਿਆ ਹੋਇਆ ਕੋਟਨ ਦਾ, ਸੋਰੀ। ਆ ਲਓ, ਰੇਟ ਇਹਦਾ ਸਾਢੇ ਸੱਤ ਸੌ ਰੁਪਏ, ਨਾਲ ਸਲਵਾਰ ਹੈਗੀ ਤੇ ਚਿਕਨ ਦੀ। ਬਹੁਤ ਹੀ ਪਿਆਰਾ ਸੂਟ ਹੈ, ਰੇਟ ਹੈਗਾ ਛੇ ਸੌ ਸੱਤਰ ਰੁਪਏ। ਆ ਲਓ।
ਭਾਜੀ ਇੱਧਰ ਹੈਂਡ ਵਰਕ ਵਾਲੇ ਸੂਟ ਦਾ ਦੇਖੋ, ਰੇਟ ਤਾਂ ਨਹੀਂ ਗਲਤ ਲੱਗੇ ਹੋਏ? ਬਾਜ਼ਾਰ ਮਾ ਚਾਰ ਹਜ਼ਾਰ ਪੰਤਾਲੀ ਸੌ ਆ, ਸਿਰਫ ਸਤਾਰਾਂ ਸੌ ਸੱਤਰ ਰੁਪਏ।
ਉਹ ਨਹੀਂ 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 ਨਹੀਂ, ਹੈਂਡ ਵਰਕ ਦਾ ਕੰਮ ਹੈ, ਬੁਟੀਕ ਪੀਸ ਆ। ਬਾਜ਼ਾਰ ਮਾ ਬੁਟੀਕ ਵਾਲਾ ਕੰਮ ਹੀ ਕਰਾਉਣ ਚਲੇ ਜਾਓ, ਇੰਨਾ ਮਹਿੰਗਾ ਹੁੰਦਾ ਕਿ ਪੁੱਛੋ ਨਾ।
ਐਨੇ ਦਾ ਤਾਂ ਹੈਂਡ ਵਰਕ ਨਹੀਂ ਹੈਗਾ ਭਾਜੀ ਨੇ।
ਸਤਾਰਾਂ ਸੌ ਸੱਤਰ ਰੁਪਏ ਮਾ ਦੇਣਾ ਇਹ ਪਿਓਰ ਸ਼ਿਮਰ ਦਾ ਸੂਟ ਹੈ। ਆ ਲਓ, ਅਗਲਾ ਡਿਜ਼ਾਈਨ ਚੈੱਕ ਕਰ ਲਓ ਨੌ ਸੌ ਤੀਹ ਰੁਪਏ ਦਾ। ਉਤੇ ਅਗਲਾ ਡਿਜ਼ਾਈਨ ਚੈੱਕ ਕਰ ਲਓ ਸਾਢੇ ਚਾਰ ਸੌ ਰੁਪਏ ਦਾ। ਆ ਲਓ ਸੱਤ ਸੌ ਨੜਿਨਵੇਂ ਰੁਪਏ ਦਾ, ਨੱਬੇ ਰੁਪਏ ਦਾ। ਆ ਲਓ ਕਰੋ ਚੈੱਕ, ਬਰਬਰੀ ਦਾ ਸੂਟ ਹੈ ਬਿਨਾਂ ਦੁਪੱਟੇ ਤੋਂ ਪੰਜ ਸੌ ਨੜਿਨਵੇਂ ਰੁਪਏ ਦਾ। ਆ ਲਓ ਅਗਲਾ ਡਿਜ਼ਾਈਨ ਕਰੋ ਚੈੱਕ ਤਿੰਨ ਸੌ ਪਝੱਤਰ ਰੁਪਏ ਦਾ। ਆ ਲਓ ਅਗਲਾ ਡਿਜ਼ਾਈਨ ਕਰੋ ਚੈੱਕ ਚਾਰ ਸੌ ਚਾਲੀ ਰੁਪਏ ਦਾ। ਆ ਲਓ, ਹਾਂਜੀ ਹਾਂਜੀ, ਕਾਲਾ ਰੰਗ ਵੀ ਚਾਰ ਸੌ ਚਾਲੀ ਰੁਪਏ ਦਾ।
ਭਾਜੀ ਕਾਲਾ ਰੰਗ ਵੀ ਚਾਰ ਸੌ ਚਾਲੀ ਦਾ।
ਆ ਲਓ ਧਾਗੇ ਦਾ ਕੰਮ ਚਾਰ ਸੌ ਤੀਹ ਰੁਪਏ ਦਾ। ਆ ਲਓ ਜੈਪੁਰੀ ਸੂਟ ਚਾਰ ਸੌ ਵੀਹ ਰੁਪਏ ਦਾ। ਆ ਲਓ ਪੱਲੇ ਦੇ ਕੰਮ ਚੈੱਕ ਕਰ ਲਓ, ਕਿੰਨਾ ਸੋਹਣਾ ਕੰਮ ਹੋਇਆ ਵਾ, ਰੇਟ ਇਹਦਾ ਚਾਰ ਸੌ ਵੀਹ ਰੁਪਏ ਦਾ। ਆ ਲਓ ਸਾਢੇ ਛੇ ਸੌ ਰੁਪਏ ਦਾ ਚਾਕਲੇਟ ਕੱਪੜਾ ਆ ਗਿਆ, ਦੁਪੱਟਾ ਰਹਿਣਾ ਕੱਟ ਵਰਕ ਪਿਓਰ ਦਾ। ਆ ਲਓ ਅਗਲਾ ਡਿਜ਼ਾਈਨ ਕਰੋ ਚੈੱਕ ਸਾਢੇ ਚਾਰ ਸੌ ਰੁਪਏ ਦਾ। ਉਤੇ ਅਗਲਾ ਕਰੋ ਪੰਜ ਸੌ ਪੰਤਾਲੀ ਰੁਪਏ ਵਾਲਾ। ਆ ਲਓ ਪੰਜ ਸੌ ਚਾਲੀ ਵਾਲਾ। ਇਹਦੇ ਇਲਾਵਾ ਵੀ ਡਿਜ਼ਾਈਨ ਬਹੁਤ ਆ, ਹਜੇ ਤਾਂ ਸ਼ੁਰੂਆਤ ਕਰੀ ਹੈ, ਮੁੱਕਿਆ ਨਹੀਂ। ਆ ਲਓ ਕਰੋ ਚੈੱਕ ਡਿਜ਼ਾਈਨ, ਪਿਓਰ ਕੋਟਨ ਦੇ ਸੂਟ ਹੈ। ਆ ਲਓ ਜਿੰਨੇ ਮਰਜ਼ੀ ਲੈ ਜਾਓ, ਤਿੰਨ ਤਿੰਨ ਸੌ ਰੁਪਏ ਦਾ ਪ੍ਰਿੰਟ, ਜਿਹੜਾ ਮਰਜ਼ੀ ਲੈ ਜਾਓ, ਜਿਹੜਾ ਮਰਜ਼ੀ।
ਉਹ ਭਾਜੀ ਚੁੰਨੀ ਹੈਗੀ ਨਾਲ, ਚੁੰਨੀ ਹੈਗੀ ਤੇ ਪ੍ਰਿੰਟ ਦੇ
ਸਭ ਦੀ ਚੁੰਨੀਆਂ ਨਾਲ ਆ, ਚੁੰਨੀਆਂ ਚੈੱਕ ਕਰ ਲਓ, ਨਾਲ ਚੁੰਨੀਆਂ ਏ। ਆ ਜਾਓ ਜਲਦੀ ਜਲਦੀ ਪਹੁੰਚੋ, ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ। ਆ ਲਓ ਡਿਜ਼ਾਈਨਿੰਗ ਕਰ ਲਓ ਚੈੱਕ ਇੱਕ ਵਾਰ, ਆ ਮੂਹਰੇ ਵਾਲੀ ਲਾਈਨ ਮੈਂ ਦਿਖਾ ਦਿਓ ਸਾਰੇ। ਤਹਿਲਕਾ ਸੂਟ ਹੈ, ਸੂਟ ਦਾ ਨਾਮ ਵੀ ਤਹਿਲਕਾ। ਆ ਲਓ ਕਰੋ ਚੈੱਕ, ਸਾਰੇ ਸੂਟਾਂ ਪਾ ਐਦਾਂ ਰੇਟ ਲੱਗੇ ਹੋਏ ਆ।
ਡਿਜ਼ਾਈਨ ਵੀ ਤਾਂ ਹਲਕਾ।
ਇੱਕ ਭੈਣਾਂ ਨੂੰ ਹੱਥ ਬੰਨ ਕੇ ਬੇਨਤੀ ਹੈ, ਚੇਪੀਆਂ ਨਾ ਤਾਰੋ ਭੈਣਾਂ, ਚੇਪੀਆਂ ਬਹੁਤ ਤਾਰੀ ਜਾਂਦੀਆਂ ਏ।
ਰੇਟ ਤਾਂ ਵੀ ਸਾਨੂੰ ਮੂੰਹ ਜ਼ਬਾਨੀ ਯਾਦ ਹੁੰਦੇ ਨੇ, ਇਹ ਚੀਜ਼ ਨੂੰ ਯਾਦ ਰੱਖਿਓ।
ਆਜੋ ਜਲਦੀ ਤੋਂ ਜਲਦੀ ਪਹੁੰਚੋ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ, ਰੇਟਾਂ ਦੇ ਰਹਿਣੇ ਵੱਡੇ ਧਮਾਕੇ। ਆ ਲਓ ਅਗਲੇ, ਆ ਲਓ ਹੈਵੀ ਦੇ ਵਿੱਚ ਦੇਖ ਲਓ ਸੂਟ,
ਉਹ ਵਾਹ ਜੀ ਵਾਹ, ਇੰਨਾ ਸੋਹਣਾ ਡਿਜ਼ਾਈਨ ਹੈ।
ਕਰੋ ਚੈੱਕ ਡਿਜ਼ਾਈਨਿੰਗ,
ਚੁੰਨੀ ਦਿਖਾਓ ਜੀ, ਸਿੰਪਲ ਤਾਂ ਨਹੀਂ ਹੈਗੀ।
ਚੁੰਨੀ ਵੀ ਸੋਹਣੀ ਹੋਊਗੀ ਜੀ। ਆ ਲਓ ਅੱਗੇ ਕਰੋ ਚੈੱਕ ਡਿਜ਼ਾਈਨਿੰਗ।
ਉਹ ਵਾਹ ਜੀ ਵਾਹ, ਦੁਪੱਟਾ ਵੀ ਗੱਲਬਾਤ ਐਂਡ ਦੁਪੱਟੇ ਦੀ।
ਹੁਣ ਬਹੁਤ ਹੈ, ਰੇਟ ਲਾ ਦੂੰਗੇ ਸਸਤਾ, ਤੁਸੀਂ ਲਾ ਦਿਓ ਬਸ ਪੈਂਤੀ ਸੌ ਰੇਟ ਆ ਦਾ।
ਇਹਦਾ ਰੇਟ ਦੱਸੋ ਪਹਿਲਾਂ। ਐ ਕਰੋ ਬਾਈ ਸੌ ਰੁਪਏ ਲਾ ਦਿਓ।
ਉਹ ਨਹੀਂ ਨਹੀਂ ਬਾਈ ਸੋਹਣੀ ਲਾਣਾ, ਰੇਟ ਕਰਨਾ ਜਾਇਜ਼।
ਹਾਂ ਚਲੋ ਅਠਾਰਾਂ ਸੌ ਲਾ ਦਿਓ।
ਉਹ ਨਹੀਂ ਨਹੀਂ, ਫਾਇਦਾ ਕਰਨਾ, ਰੇਟ ਲਾ ਕੇ ਦੇਣਾ ਇੱਕੋ ਰੇਟ ਲਾ ਕੇ ਦੇਣਾ ਬਾਰਾਂ ਸੌ ਰੁਪਏ।
ਕਿੰਨਾ ਲਾਉਂਗਾ?
ਆਜੋ ਜਲਦੀ ਜਲਦੀ ਪਹੁੰਚੋ, ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ।
ਕਿੰਨਾ ਕਿੰਨਾ? ਬਾਰਾਂ ਸੌ ਰੁਪਏ।
ਬਹੁਤ ਹੈ ਵੈਰਾਈਟੀ, ਸੰਤੁਸ਼ਟ ਹੈ ਮੇਰਾ ਗਾਹਕ ਕਿ ਹੋਰ ਦਿਖਾਵਾਂ?
ਗਾਹਕ ਦਾ ਸੰਤੁਸ਼ਟ ਹੋ ਜਾਊਗਾ ਇੰਨੀ ਕੁ ਵੈਰਾਈਟੀ ਮੈਂ ਭਾਜੀ। ਐ ਸੋ ਜੇ ਕੋਈ ਹੋਲਸੇਲ ਮੈਂ ਲੈਣਾ ਹੋਵੇ ਮਿਲ ਜੂਗਾ ਨਾ ਮਾਲ?
ਮਿਲ ਜਾਊਗਾ, ਜਿੰਨਾ ਮਰਜ਼ੀ ਲੈ ਜਾਓ,
ਸੈੱਟ ਵਾਈਜ਼ ਲੈਣਾ ਸੈੱਟ ਵਾਈਜ਼ ਲਈਓ, ਖੁੱਲਾ ਲੈ ਕੇ ਜਾਣਾ ਖੁੱਲਾ ਲੈ ਜਾਓ, ਇੱਕ ਇੱਕ ਵੈਰਾਈਟੀ ਬਣਾਣੀ।
ਬਸ ਬਹੁਤ ਹੈ। ਹੁਣ ਉੱਧਰ ਤਾਂ ਨਹੀਂ ਜਾਣਾ?
ਬਹੁਤ ਆ, ਬਹੁਤ ਆ ਜੀ, ਮੈਂ ਕਹਿੰਦਾ ਬਹੁਤ ਆ।
ਨਹੀਂ ਨਹੀਂ, ਉੱਧਰ ਵੀ ਲੈ ਕੇ ਚੱਲਦਾ ਤੁਹਾਨੂੰ, ਆਜੋ ਇੱਕ ਵਾਰ ਧਮਾਕੇ ਪਾਣੇ ਆ ਆਪਾਂ ਨੇ ਹਜੇ ਰੇਟਾਂ ਦੇ।
ਚਲੋ ਜੀ ਚਲੋ।
ਸੋਹਣਾ ਡਿਜ਼ਾਈਨ ਔਰਗੰਜਾ ਦਾ ਸੂਟ ਛੇ ਸੌ ਪਚਵੰਜਾ ਰੁਪਏ ਦਾ।
ਉਹ ਵਾਹ ਜੀ ਵਾਹ, ਵਾਹ ਜੀ, ਆਹ ਤਾਂ ਅੰਬੀ ਵਾਲਾ ਡਿਜ਼ਾਈਨ ਆ, ਟ੍ਰੈਂਡਿੰਗ ਮਾ ਜਾ ਰਿਹਾ।
ਆ ਲਓ ਪਿਓਰ ਕਾਟਨ ਦਾ ਸੂਟ ਚਾਰ ਸੌ ਨੱਬੇ ਰੁਪਏ ਦਾ। ਹੋਏ ਨੀਚੇ ਨੂੰ ਆਹ ਆੜਾ ਜਿਹਾ ਇੱਧਰ ਦਿਖਾਵਾਂ ਹੋਰ ਵੈਰਾਈਟੀ। ਆ ਲਓ ਢਾਈ ਸੌ ਰੁਪਏ ਦਾ ਸੂਟ, ਕਰੋ ਚੈੱਕ ਡਿਜ਼ਾਈਨਿੰਗ, ਕਿੰਨਾ ਸੋਹਣਾ ਸੂਟ ਆ ਪਿਓਰ ਕਾਟਨ ਦਾ। ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ, ਢਾਈ ਸੌ ਰੁਪਏ ਦਾ, ਸੱਤ ਸੌ ਨੜਿੰਨਵੇਂ ਰੁਪਏ ਦਾ।
ਆ ਭਾਜੀ, ਇੰਨਾ ਸੋਹਣਾ ਸੂਟ ਸੱਤ ਸੌ ਨੜਿਨਵੇਂ ਰੁਪਏ ਮਾ।
ਆ ਲਓ, ਸੱਤ ਸੌ ਪਝੱਤਰ ਰੁਪਏ ਦਾ, ਛੇ ਸੌ ਰੁਪਏ ਦਾ, ਅੱਠ ਸੌ ਪੈਂਤੀ ਰੁਪਏ ਦਾ ਨਾਲ ਔਰਗੰਜਾ ਦੁਪੱਟਾ। ਬਰਬਰੀ ਦਾ ਸੂਟ ਕਰੋ ਚੈੱਕ, ਸਾਢੇ ਸੱਤ ਸੌ, ਇੱਕ ਹਜ਼ਾਰ ਦਸ, ਸਾਰਿਆਂ ਪਰ ਰੇਟ ਲੱਗੇ ਹੋਏ ਆ। ਆਜੋ, ਅੱਗੇ ਦਿਖਾਉਂਦਾ ਤੁਹਾਨੂੰ ਹੋਰ ਵੈਰਾਈਟੀ। ਇੱਧਰ ਆਪਣੇ ਨਾਲ ਵਾਲੇ ਸ਼ੋਰੂਮ ਦੇ ਵਿੱਚ ਆਜੋ, ਮਾਲ ਆ ਗਿਆ ਬਹੁਤ। ਆਣਾ ਕਿੱਥੇ ਆ? ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਤੁਹਾਡੀ ਆਪਣੀ ਦੁਕਾਨ ਆ।
ਕਰਾ ਲਈ।
ਆ ਲੋ, ਕਰੋ ਚੈੱਕ ਡਿਜ਼ਾਈਨਿੰਗ ਆ।
ਉਹ ਵਾਹ ਜੀ ਵਾਹ ਭਾਜੀ, ਮਾਲੇ ਬਹੁਤ ਤੁਸੀਂ ਖੋਲਿਆ ਪਿਆ।
ਉਹ ਮਾਲ ਵਾਧੂ ਆ, ਆਜੋ ਅੱਗੇ, ਹਜੇ ਹੋਰ ਵੈਰਾਈਟੀ ਬਹੁਤ ਆ। ਆ ਲੋ, ਕਰੋ ਚੈੱਕ ਡਿਜ਼ਾਈਨਿੰਗ।
ਇਹ ਕਿਸੇ ਮਾਲ ਕੱਢਿਆ ਪਿਆ ਕਿਆ?
ਉਹ ਇਹ ਤਾਂ ਪਾਰਸਲਾਂ ਦੇ ਪਾਰਸਲ ਲੱਗ ਰਹੇ ਆ, ਜਿਵੇਂ ਮਰਜ਼ੀ ਲਿਜਾਈ ਜਾਓ, ਚਾਹੇ ਲੈ ਜਾਓ ਹੋਲਸੇਲ ਚ, ਚਾਹੇ ਲੈ ਜਾਓ ਸਿੰਗਲ ਪੀਸ।
ਆ ਫੋਟੋ ਫੋਟੋ ਬਾਜੂ ਮਰਾਓ ਮਾੜਾ ਜਿਹਾ।
ਆ ਲੋ, ਫੋਟੋ ਵਾਲਾ ਪੀਸ ਹੈ, ਬੁਟੀਕ ਪੀਸ। ਆਣਾ ਕਿੱਥੇ ਹੈ? ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਡਿਜ਼ਾਈਨਿੰਗ ਕਰ ਲਓ ਚੈੱਕ। ਆ ਲਓ, ਪਿਓਰ ਧਾਗੇ ਦਾ ਕੰਮ ਹੈ, ਰੇਸ਼ਮ ਦਾ ਕੰਮ ਹੋਇਆ ਵਾ, ਨਾਲ ਦੁਪੱਟਾ ਹੈਗਾ ਔਰਗੰਜਾ ਦਾ।
ਆ ਦੁਪੱਟੇ ਬਾਈ ਬਾਰਡਰ ਹੈਗਾ।
ਹਾਂਜੀ ਹਾਂਜੀ, ਦੁਪੱਟੇ ਤੇ ਵੀ ਬਾਰਡਰ ਆ। ਰੇਟ ਦਾ ਲਾ ਕੇ ਦਊਂਗਾ ਫਾਇਦਾ, ਜਿਹਨੂੰ ਕਹਿੰਦੇ ਫਾਇਦਾ।
ਕਿਆ ਰੇਟ ਦੇ ਦੂੰਗੇ ਭਾਜੀ? ਰੇਟ ਦੱਸੋ ਕੋਈ।
ਰੇਟ ਲਓ ਜੀ, ਪੜਤਾ ਲਾਤਾ।
ਬਾਰਾਂ ਸੌ, ਤੇਰਾਂ ਸੌ
ਨਾ ਨਾ, ਕੋਈ ਚੌਦਾਂ ਸੌ ਨਹੀਂ, ਕੋਈ ਬਾਰਾਂ ਸੌ ਨਹੀਂ, ਰੇਟ ਦੇਣਾ ਸੱਤ ਸੌ ਨੜਿੰਨਵੇਂ ਰੁਪਏ ਦਾ।
ਕਿੰਨੇ ਦਾ? ਸਿਰਫ ਸੱਤ ਸੌ ਨੜਿਨਵੇਂ ਦਾ।
ਸੱਤ ਸੌ ਨੜਿੰਨਵੇਂ ਰੁਪਏ ਦਾ ਸਿਰਫ। ਰੰਗ ਦਊਂਗਾ, ਚਾਰ ਰੰਗਾਂ ਦੀ ਫੈਮਿਲੀ ਹੈ। ਕਰ ਲਓ ਚੈੱਕ, ਪੀਚ, ਪਿੰਕ, ਲੈਮਨ। ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ। ਸੇਮ ਫੋਟੋ ਨਾਲ ਦਾ ਪੀਸ ਹੈ ਮਾਡਲ ਵਾਲਾ। ਕਰ ਲਓ ਚੈੱਕ ਡਿਜ਼ਾਈਨਿੰਗ ਆ।
ਮਾਡਲ ਪਾ ਮਰਾ ਦੋ ਮਾੜਾ ਜਿਹਾ ਜ਼ੂਮ।
ਰੇਟ ਦਾ ਰਹਿਣਾ ਧਮਾਕਾ ਚਾਰ ਸੌ ਨੜਿੰਨਵੇਂ ਰੁਪਏ ਦਾ। ਆ ਲਓ, ਪੂਰਾ ਸੂਟ ਖੋਲ ਕੇ ਦਿਖਾਣਾ ਆਪਾਂ ਨੇ।
ਉਹ ਵਾਹ ਜੀ ਵਾਹ ਭਾਜੀ, ਇਹ ਤਾਂ ਮੈਂ ਕਹਿੰਦਾ ਮਹਿੰਗਾ ਵੇਚਣਾ, ਮਹਿੰਗਾ ਹੀ ਵਿਕ ਜੂਗਾ।
ਆ ਲਓ, ਕਰੋ ਚੈੱਕ ਡਿਜ਼ਾਈਨਿੰਗ। ਮਹਿੰਗੇ ਨਹੀਂ ਵੇਚਣੇ, ਫਾਇਦੇ ਕਰਨੇ ਗਾਹਕਾਂ ਦੇ। ਚਾਰ ਸੌ ਨੜਿੰਨਵੇਂ ਰੁਪਏ ਦਾ ਅੰਮੀਆਂ ਦਾ ਡਿਜ਼ਾਈਨ।
ਅੰਬੀ ਵਾਲੇ ਡਿਜ਼ਾਈਨ ਦੀ ਡਿਮਾਂਡ ਬਹੁਤ ਹੈ, ਪਰ ਮਾਰੋ ਮਾਰਾ।
ਆ ਲਓ, ਸਕਰੀਨਸ਼ਾਟ ਮਾਰੀ ਜਾਇਓ ਨਾਲ ਦੀ ਨਾਲ, ਤਾਂ ਕਿ ਜਿਹੜਾ ਪਸੰਦ ਆਂਦਾ ਭੈਣਾਂ ਲਿਜਾਈ ਜਾਣ। ਸੱਤ ਦਿਨ ਦੀ ਭਾਰੀ ਸੇਲ ਲੱਗੀ ਹੈ, ਸੱਤ ਦਿਨ ਦੇ ਬਾਅਦ ਨਾ ਲੱਗਣੀ ਹੈ ਨਾ ਲਗਾਣੀ ਹੈ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ, ਸਟਾਕ ਹੈਗਾ ਫੁੱਲ ਇਹਦੇ ਵਿੱਚ ਵੀ।
ਆ ਚਿੱਟੇ ਰੰਗ ਵਾਲੇ ਸੂਟ ਦਿਖਾਓ ਭਾਜੀ, ਚਿੱਟੇ ਰੰਗ ਵਾਲੇ, ਚਿੱਟੇ ਰੰਗ ਦੀ ਡਿਮਾਂਡ ਬਹੁਤ ਹੈ।
ਆ ਲਓ, ਆ ਕਰ ਲਓ ਚੈੱਕ ਫਿਰ ਮੋਰਨੀ ਵਾਲਾ ਸੂਟ ਭੈਣਾਂ ਦੀ ਡਿਮਾਂਡ ਤੇ। ਕਰੋ ਚੈੱਕ ਡਿਜ਼ਾਈਨਿੰਗ, ਕਰੇਵ ਦਾ ਸੂਟ ਆ ਮੋਰਨੀ ਵਾਲਾ, ਡਿਜ਼ਾਈਨਿੰਗ ਦਾ ਹੈਗਾ ਵੱਡਾ ਧਮਾਕਾ। ਆ ਲਓ, ਕਰੋ ਚੈੱਕ।
ਵਰਕ ਦੇਖੋ ਕਿਆ ਸੋਹਣਾ ਮੋਰਨੀ ਦਾ ਵਰਕ ਪਾ ਦੇਖੋ ਕਿਆ ਗੱਲਬਾਤ ਐਂਡੇ ਆ ਮੋਰਨੀ ਦੀ।
ਆ ਲਓ, ਕਰੋ ਚੈੱਕ ਵਰਕ ਪਹਿਲਾਂ ਮੋਰਨੀ ਵਾਲਾ। ਇੱਕ ਨੰਬਰ ਚੀਜ਼ ਆ, ਗੱਲਬਾਤ ਜਮਾ ਸੂਟ ਦੀ ਐਂਡ ਆ। ਰੇਟ ਦੇਣਾ ਕਿੰਨਾ? ਛੇ ਸੌ ਰੁਪਏ ਦਾ ਸਿਰਫ। ਕੋਈ ਬਾਰਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ, ਕੋਈ ਅਠਾਰਾਂ ਸੌ ਨਹੀਂ। ਕਿੰਨੇ ਦਾ?
ਕਿੰਨੇ?
ਸਿਰਫ ਛੇ ਸੌ ਰੁਪਏ ਦਾ।
ਛੇ ਸੌ ਰੁਪਏ ਦਾ।
ਆ ਲਓ, ਅਗਲਾ ਡਿਜ਼ਾਈਨ ਕਰ ਲਓ ਚੈੱਕ।
ਆ ਲੋ, ਚਿੱਟੇ ਦੀ ਡਿਮਾਂਡ ਬਹੁਤ ਆ, ਮਾਰੋ ਮਾਰ ਵਿਕਦਾ ਚਿੱਟਾ।
ਚਿੱਟੇ ਦੀ ਡਿਮਾਂਡ, ਕਹਿੰਦੇ ਮੈਚਿੰਗ ਸੂਟ ਚਾਹੀਦਾ। ਦੇਣਾ ਕਿੰਨੇ ਦਾ? ਛੇ ਸੌ ਤੀਹ ਰੁਪਏ ਦਾ। ਸਲਵਾਰ ਵੀ ਕਢਾਈ ਵਾਲੀ ਹੈ, ਆ ਲਓ, ਚੁੰਨੀ ਵੀ ਕਢਾਈ ਵਾਲੀ ਹੈ, ਪੌਂਚੇ ਵੀ ਕੱਢੇ ਹੋਏ ਆ।
ਉਹ ਵਾਹ ਜੀ, ਆ ਪਹੁੰਚੇ ਵੀ ਕੱਢੇ ਪਏ ਆਗੇ।
ਰੇਟ ਦਾ ਰਹਿਣਾ ਵੱਡਾ ਧਮਾਕਾ ਛੇ ਸੌ ਤੀਹ ਰੁਪਏ ਦਾ।
ਕਿੰਨੇ? ਛੇ ਸੌ ਤੀਹ ਰੁਪਏ।
ਹਾਂਜੀ ਹਾਂਜੀ, ਛੇ ਸੌ ਤੀਹ ਰੁਪਏ ਦਾ। ਰੰਗ ਦਊਂਗਾ ਚਾਰ। ਆ ਲਓ ਇੱਕ, ਆ ਲਓ ਦੋ, ਆ ਤਿੰਨ, ਚੌਥਾ ਖੁੱਲ ਗਿਆ।
ਤਿੰਨ।
ਜਿੰਨੇ ਮਰਜ਼ੀ ਸਟਾਕ ਲੈ ਜਾਓ, ਫੁੱਲ ਸਟਾਕ ਆ ਗਿਆ, ਫੁੱਲ ਸਟਾਕ ਜਿਹਨੂੰ ਕਹਿੰਦੇ ਆ। ਆ ਲਓ, ਅਗਲਾ ਡਿਜ਼ਾਈਨ ਕਰ ਲਓ ਚੈੱਕ। ਸੇਮ ਫੋਟੋ ਨਾਲ ਦਾ ਪੀਸ ਹੈ, ਨਾਲ ਪੌਂਚੇ ਕੱਢੇ ਹੋਏ ਆ, ਚੁੰਨੀ ਕੱਢੀ ਹੋਈ ਹੈ। ਆ ਲਓ, ਸਲਵਾਰ ਕੱਢੀ ਹੋਈ ਦੇਖ ਲਓ। ਆ ਲਓ, ਸੂਟ ਕਰ ਲਓ ਚੈੱਕ। ਰੇਟਾਂ ਦੇ ਰਹਿਣੇ ਵੱਡੇ ਵੱਡੇ ਧਮਾਕੇ।
ਐ ਨੀ ਕਿ ਦੁਪੱਟਾ ਛੋਟਾ ਹੋਊਗਾ, ਦੁਪੱਟਾ ਫੁੱਲ ਸਾਈਜ਼ ਹੋਊਗਾ।
ਆ ਲਓ, ਗਲਾਸ ਗਲਾਸ ਕਰਦੇ ਜਿਹੜੇ ਗਲਾਸ ਗਲਾਸ। ਆ ਲਓ, ਗਲਾਸ ਇਹ ਖੁੱਲ ਗਿਆ ਹੁਣ ਮਾਲ। ਗਲਾਸ ਦਾ ਸੂਟ ਆ। ਆ ਲਓ।
ਪਿਓਰ ਗੀਜ਼ਾ ਕਾਟਨ ਦੀ ਬਾਟਮ ਹੋਏਗੀ।
ਆ ਲਓ ਜੀ, ਗਲਾਸ ਦਾ ਕਾਟਨ ਦਾ ਗਲਾਸ ਸ਼ਿਮਰ ਦਾ ਸੂਟ ਹੈ, ਬਹੁਤ ਹੀ ਪਿਆਰਾ। ਕੰਮ ਚੈੱਕ ਕਰ ਲਓ, ਹੈਂਡ ਵਰਕ ਵੀ ਨਾਲ ਹੋਇਆ ਵਾ। ਆ ਲਓ, ਸਲਵਾਰ ਚੈੱਕ ਕਰ ਲਓ, ਨਾਲ ਦੁਪੱਟਾ ਚੈੱਕ ਕਰ ਲਓ। ਰੇਟ ਲਾ ਕੇ ਦਊਂਗਾ ਛੇ ਸੌ ਪੈਂਤੀ ਰੁਪਏ ਦਾ।
ਛੇ ਸੌ ਪੈਂਤੀ, ਛੇ ਸੌ ਪੈਂਤੀ।
ਛੇ ਸੌ ਪੈਂਤੀ, ਛੇ ਸੌ ਪੈਂਤੀ, ਸਿਰਫ ਛੇ ਸੌ ਪੈਂਤੀ ਰੁਪਏ ਦਾ। ਆਜੋ, ਜਲਦੀ ਜਲਦੀ ਪਹੁੰਚੋ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ, ਹੁਮ ਹਮਾ ਕੇ ਪਹੁੰਚਿਓ, ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ।
ਆ ਲਓ, ਸਟਾਕ ਕਰ ਦੋ। ਆ ਦੇਖੋ, ਸਟਾਕ ਕਰ ਲਓ ਚੈੱਕ। ਸਾਰਾ ਦੇਣਾ ਉਹੀ ਰੇਟ ਲਾ ਕੇ ਜਿਹੜਾ ਤੁਹਾਨੂੰ ਦੱਸਿਆ ਹੁਣ ਕਿੰਨਾ, ਛੇ ਸੌ ਪੈਂਤੀ ਰੁਪਏ ਦਾ। ਆ ਲਓ, ਕਰ ਲਓ ਚੈੱਕ। ਆ ਲਓ, ਛੇ ਸੌ ਪੈਂਤੀ ਰੁਪਏ ਦਾ।
ਭਾਜੀ ਬਸ ਇੰਨਾ ਵੀ ਦਿਖਾਣਾ ਨਹੀਂ ਸਟਾਕ, ਨਜ਼ਰ ਲੱਗ ਜੂ ਸਟਾਕ ਨੂੰ।
ਉਹ ਨਹੀਂ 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 ਨਹੀਂ, ਕੁਝ ਨਹੀਂ ਲੱਗਦੀਆਂ ਨਜ਼ਰਾਂ, ਤਾਰ ਦੂੰਗੀ ਮਾਤਾ ਮੇਰੀ ਨਜ਼ਰਾਂ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ। ਸੇਮ ਫੋਟੋ ਵਾਲਾ ਪੀਸ ਹੈ, ਕਰ ਲਓ ਚੈੱਕ ਡਿਜ਼ਾਈਨਿੰਗ। ਆ ਆ ਲਓ, ਰੇਟ ਲਾ ਕੇ ਦਊਂਗਾ ਛੇ ਸੌ ਰੁਪਏ ਦਾ। ਧਾਗੇ ਦਾ ਕੰਮ ਹੋਇਆ ਵਾ ਸੂਟ ਤੇ।
ਇੱਕ ਆਹ ਦਿਖਾਓ ਭਾਜੀ ਜਾਲ ਵਰਕ ਵਾਲਾ ਸੂਟ,
ਆ ਲਓ, ਜਾਲ ਵਰਕ ਵੀ ਆ ਗਿਆ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ, ਕਰੋ ਚੈੱਕ ਕਿੰਨਾ ਸੋਹਣਾ ਡਿਜ਼ਾਈਨ ਹੈ। ਬੁਟੀਕ ਪੀਸ ਹੈ, ਇੰਸਟਾਗ੍ਰਾਮ ਰੀਲ ਦਾ ਵਾਇਰਲ ਪੀਸ। ਲਿਆ ਵੀ ਦੇ ਪੀਸ।
ਜਿਹਨੂੰ ਕਹਿੰਦੇ ਨੇ ਕੋਕਾ, ਉਹੀ ਹੈ ਸੂਟ ਬਸ। ਹਾਂ ਪਰ ਰੇਟ ਮੈਂ ਨਾ ਦੇ ਦਿਓ ਧੋਖਾ,
ਆ ਲਓ ਜੀ, ਕਰੋ ਚੈੱਕ। ਨਹੀਂ ਨਹੀਂ ਨਹੀਂ, ਰੇਟ ਦਾ ਰਹਿਣਾ ਫਾਇਦਾ, ਛੇ ਸੌ ਰੁਪਏ ਦਾ ਦਊਂਗਾ। ਸੱਤ ਦਿਨ ਦੀ ਲੱਗੀ ਰੱਖੜੀ ਧਮਾਕਾ ਸੇਲ।
ਸਿਰਫ ਛੇ ਸੌ ਰੁਪਏ ਦਾ ਜਾਲ ਵਰਕ ਵੀ। ਆ ਫੋਟੋ ਤਾਂ ਬਣਾਓ ਜੂਮ ਮਾੜਾ ਜਿਹਾ,
ਹਾਂਜੀ ਹਾਂਜੀ, ਛੇ ਸੌ ਰੁਪਏ ਦਾ, ਸਿਰਫ ਛੇ ਸੌ ਰੁਪਏ ਦਾ, ਛੇ ਸੌ ਰੁਪਏ ਦਾ। ਜਿੰਨੇ ਮਰਜ਼ੀ ਸੂਟ ਲੈ ਜਾਓ, ਸਾਰਾ ਮਾਲ ਪਿਆ ਤੁਹਾਡੇ ਸਾਹਮਣੇ। ਆ ਲਓ,
ਔਰ ਰੰਗ ਵੀ ਇਹਦੇ ਨਾਲ ਸੱਤ ਹੈਗੇ,
ਆ ਲਓ, ਬਰਬਰੀ ਦਾ ਕਰ ਲਓ ਸੂਟ ਚੈੱਕ। ਜਿੰਨੇ ਮਰਜ਼ੀ ਸੂਟ ਲੈ ਜਾਓ ਬਰਬਰੀ ਦੇ। ਬਾਜ਼ਾਰ ਦਾ ਰੇਟ ਹੈਗਾ ਬਾਰਾਂ ਸੌ ਪੰਦਰਾਂ ਸੌ ਰੁਪਏ, ਪਰ ਏਕੇ ਕਲੈਕਸ਼ਨ ਨੇ ਲਾ ਕੇ ਦੇਣਾ ਛੇ ਸੌ ਨੜਿਨਵੇਂ ਰੁਪਏ ਦਾ।
ਸਿਰਫ ਛੇ ਸੌ ਨੜਿਨਵੇਂ ਦਾ।
ਛੇ ਸੌ ਨੜਿਨਵੇਂ ਰੁਪਏ ਦਾ ਬਰਬਰੀ ਦਾ ਸੂਟ। ਡਿਜ਼ਾਈਨਿੰਗ ਕਰ ਲਓ ਚੈੱਕ, ਕਿੰਨਾ ਸੋਹਣਾ ਡਿਜ਼ਾਈਨ ਆ, ਬੁਟੀਕ ਪੀਸ ਸਾਰੇ, ਦੁਪੱਟਾ ਪੂਰਾ ਫੁੱਲ ਵਰਕ ਹੋਇਆ ਵਾ। ਆ ਦੇਖੋ ਕਿੰਨਾ ਮਾਲ ਦੇਖ ਲਓ ਕਿੰਨਾ ਆਇਆ ਵਾ, ਤੁਹਾਡੇ ਸਾਹਮਣੇ ਹੀ ਪਿਆ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਆ ਲਓ,
ਭਾਜੀ ਮਾਲ ਤੁਹਾਡੇ ਦਾ ਬਹੁਤ ਹੈ, ਬਸ ਗਾਹਕਾਂ ਦਾ ਹੁਣ ਘਾਟ ਆ ਕਿ ਜਲਦੀ ਤੋਂ ਜਲਦੀ ਆਵੇ, ਜਿਹੜਾ ਆ ਗਿਆ ਜਲਦੀ ਉਹਦਾ ਫਾਇਦਾ ਜ਼ਿਆਦਾ।
ਆ ਲਓ, ਆ ਲਓ, ਕਰੋ ਚੈੱਕ ਕਿੰਨੇ ਦਾ, ਸਿਰਫ ਛੇ ਸੌ ਰੁਪਏ ਦਾ ਬਰਬਰੀ ਦਾ ਸੂਟ, ਬਰਬਰੀ ਦਾ ਦੁਪੱਟਾ।
ਛੇ ਸੌ ਰੁਪਏ ਦਾ ਦੁਪੱਟਾ ਦਿਖਾਓ ਇੱਕ ਵਾਰ ਖੋਲ ਕੇ, ਦੁਪੱਟਾ ਚੈੱਕ ਕਰਾ ਦਿਓ, ਫੁੱਲ ਵੀ ਹੈਗਾ ਸਾਈਜ਼ ਆ, ਕਿਤੇ ਭੁਲੇਖਾ ਨਾ ਰਹਿ ਜਾਵੇ ਦਿਮਾਗ ਮਾ।
ਬਾਜ਼ਾਰ ਦਾ ਰੇਟ ਹੈਗਾ ਬਾਈ ਬਾਈ ਸੌ ਰੁਪਏ, ਪਰ ਇੱਕ ਕਲੈਕਸ਼ਨ ਨੇ ਦੇਣਾ ਕਿੰਨੇ ਦਾ? ਛੇ ਸੌ ਰੁਪਏ ਦਾ ਸਿਰਫ। ਉਹ ਨਹੀਂ ਨਹੀਂ ਨਹੀਂ, ਰੇਟਾਂ ਦੇ ਕਰਤੇ ਫਾਇਦੇ, ਛੇ ਸੌ ਰੁਪਏ ਦਾ, ਜਿੰਨੇ ਮਰਜ਼ੀ ਰੰਗ ਲੈ ਜਿਓ। ਆ ਲਓ, ਕਰ ਲਓ ਚੈੱਕ ਰੰਗ। ਆ ਲਓ, ਅੱਗੇ ਕਰੋ ਚੈੱਕ ਡਿਜ਼ਾਈਨਿੰਗ। ਆ ਲਓ, ਅਗਲੇ ਕਰ ਲਓ ਡਿਜ਼ਾਈਨ ਚੈੱਕ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ। ਇੱਕ ਆਹ ਡਿਜ਼ਾਈਨ ਥੋੜਾ ਜਿਹਾ ਮਹਿੰਗਾ ਏ। ਆ ਲਓ, ਨਹੀਂ ਇਹ ਤਾਂ ਸੇਮ ਹੀ ਆ। ਆਹ ਡਿਜ਼ਾਈਨ ਫੋਟੋ ਨਾਲ ਦਾ ਪੀਸ ਆ, ਸਰਦਾਰਨੀ ਵਾਲਾ ਸੂਟ ਆ, ਬੁਟੀਕ ਪੀਸ ਹੈ, ਸੇਮ ਫੋਟੋ ਵਾਲਾ।
ਸਪੈਸ਼ਲ ਇਹ ਜਿਹੜਾ ਸੂਟ ਹੈ ਕਾਲਾ ਔਰ ਚਿੱਟੇ ਮੈਂ ਆਂਦਾ, ਮਾਰੋ ਮਾਰ ਵਿਕਦਾ।
ਆ ਲਓ, ਕਰੋ ਚੈੱਕ ਡਿਜ਼ਾਈਨਿੰਗ। ਰੇਟ ਦਾ ਰਹਿਣਾ ਵੱਡਾ ਧਮਾਕਾ ਛੇ ਸੌ ਨੜਿਨਵੇਂ ਰੁਪਏ ਦਾ।
ਜਿਹੜੇ ਛੇ ਸੌ ਨੜਿਨਵੇਂ ਬਾਜੀ, ਵੀਹ ਵਾਲਾ ਵੀ ਛੇ ਸੌ ਨੜਿਨਵੇਂ।
ਵੀਹ ਗਲਾ ਵੀ ਛੇ ਸੌ ਨੜਿਨਵੇਂ ਰੁਪਏ, ਦੁਪੱਟਾ ਰਹਿਣਾ ਔਰਗੰਜਾ ਦਾ ਨਾਲ। ਬਹੁਤ ਹੀ ਸੋਹਣਾ ਸੂਟ ਹੈ।
ਦੁਪੱਟਾ ਦਿਖਾਓ ਇੱਕ ਵਾਰ।
ਰੰਗ ਦਊਂਗਾ ਚਾਰ, ਚਿੱਟਾ ਕਾਲਾ, ਚਿੱਟਾ ਕਾਲਾ।
ਆ ਲਓ, ਕਰੋ ਚੈੱਕ ਡਿਜ਼ਾਈਨਿੰਗ, ਜਿੰਨੇ ਮਰਜ਼ੀ ਸੂਟ ਲੈ ਜਾਓ, ਜਿੰਨੇ ਮਰਜ਼ੀ।
ਓ ਵਾਹ ਜੀ ਵਾਹ। ਭਾਈ ਸੂਟ ਦੀ ਗੱਲਬਾਤ ਐਂਡ ਹੈ, ਜਿਹੜਾ ਕਾਲੇ ਧਾਗੇ ਵਾਲੇ ਆ ਗਏ ਨਾਲ।
ਹਾਂਜੀ ਹਾਂਜੀ, ਛੇ ਸੌ ਨੜਿਨਵੇਂ ਰੁਪਏ ਮਾ ਦੇਣਾ, ਸਿਰਫ ਛੇ ਸੌ ਨੜਿਨਵੇਂ ਰੁਪਏ ਮਾ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ,
ਜਲਦੀ ਤੋਂ ਜਲਦੀ ਪਹੁੰਚੋ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ, ਹੁਮ ਹੁਮਾ ਕੇ ਜਲਦੀ ਤੋਂ ਜਲਦੀ ਫਾਇਦਾ ਚੱਕੋ।
ਜਿੰਨੇ ਮਰਜ਼ੀ ਸੂਟ ਲੈ ਜਾਓ। ਪਿਓਰ ਕਾਟਨ ਦਾ ਪ੍ਰਿੰਟਡ ਸੂਟਾਂ ਦਾ ਮਾਲ ਆ ਗਿਆ, ਭੈਣਾਂ ਦੀ ਬਹੁਤ ਡਿਮਾਂਡ ਰਹੀ ਹੈ। ਆ ਲਓ, ਕਰੋ ਚੈੱਕ, ਸਸਤਾ ਵਧੀਆ ਇੱਕ ਨੰਬਰ ਕੁਆਲਿਟੀ। ਰੇਟ ਦੇਣਾ ਕਿੰਨਾ? ਸਾਢੇ ਚਾਰ ਸੌ ਰੁਪਏ ਦਾ। ਪਿਓਰ ਕਾਟਨ ਦਾ ਸੂਟ ਹੈ, ਕਾਟਨ ਦਾ ਇਹ ਦੁਪੱਟਾ ਏ। ਇੱਕੇ ਸੂਟ ਖੋਲਣਾ, ਬਾਕੀ ਪ੍ਰਿੰਟ ਅਸੀਂ ਦਿਖਾ ਦਿੰਦੇ ਅੱਜ ਭੈਣਾਂ ਨੂੰ। ਬਾਕੀ ਦੁਕਾਨ ਤੇ ਆਈ ਜਾਓ, ਸੂਟ ਲਿਜਾਈ ਜਾਓ। ਰੇਟ ਦੇਣਾ ਲਾ ਕੇ ਸਾਢੇ ਚਾਰ ਸੌ ਰੁਪਇਆ, ਨੌ ਸੌ ਰੁਪਏ ਦੇ ਦੋ। ਬਾਜ਼ਾਰ ਮਾ ਵਿਕ ਰਿਹਾ ਨੌ ਸੌ ਦਾ ਇੱਕ, ਇੱਕ ਹੀ ਵਾਲੇ ਦੇ ਦੇਣਾ ਨੌ ਸੌ ਰੁਪਏ ਦਾ। ਸੌ ਰੰਗਾਂ ਦੀ ਫੈਮਿਲੀ ਹੈ। ਕਰ ਲਓ ਚੈੱਕ ਡਿਜ਼ਾਈਨਿੰਗ ਆ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ ਆ। ਸਾਰੇ ਡਿਜ਼ਾਈਨ ਨਵੇਂ, ਇੱਕ ਤੇ ਇੱਕ ਡਿਜ਼ਾਈਨ ਹੈ। ਆ ਲਓ, ਪ੍ਰਿੰਟ ਕਰ ਲਓ ਚੈੱਕ, ਸਾਰੇ ਪ੍ਰਿੰਟ ਨਵੇਂ ਆ। ਰੇਟ ਕਿੰਨਾ? ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ। ਕੋਈ ਪੰਜ ਸੌ ਨਹੀਂ, ਕੋਈ ਛੇ ਸੌ ਨਹੀਂ, ਕੋਈ ਸੱਤ ਸੌ ਨਹੀਂ, ਸਾਢੇ ਚਾਰ ਸੌ ਰੁਪਏ ਮਾ ਪ੍ਰਿੰਟ ਆ ਗਏ ਨਵੇਂ। ਆ ਲਓ, ਕਰ ਲਓ ਚੈੱਕ, ਕਢਾਈਆਂ ਵਾਲੇ ਸੂਟ, ਸ਼ੀਸ਼ਿਆਂ ਦਾ ਕੰਮ ਹੋਇਆ ਵਾ, ਧਾਗੇ ਦਾ ਕੰਮ ਹੋਇਆ ਵਾ। ਆ ਲਓ, ਬਲੈਕ ਸੂਟ ਭੈਣਾਂ ਦੀ ਡਿਮਾਂਡ ਨਹੀਂ ਆ, ਮਰਾ ਦੋ ਬਲੈਕ ਸੂਟ ਦਾ ਇੱਕ ਵਾਰ, ਕਿੰਨਾ ਸੋਹਣਾ ਡਿਜ਼ਾਈਨ ਆ। ਰੇਟ ਕਿੰਨਾ ਰਹਿਣਾ? ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ। ਆ ਲਓ, ਸ਼ਗਨ ਵਾਲੀ ਸੇਲ ਲੱਗ ਗਈ ਹੈ। ਭੈਣਾਂ ਨੂੰ ਕਹਿੰਦੇ ਰੱਖੜੀਆਂ ਦਾ ਸ਼ਗਨ ਮਿਲ ਗਿਆ ਕਾਫੀ, ਗਿਆਰਾਂ ਗਿਆਰਾਂ ਸੌ, ਇਕਵੰਜਾ ਇਕਵੰਜਾ ਸੌ ਰੁਪਏ। ਪਰ ਐਤਕੀ ਭੈਣਾਂ ਨੇ ਲੈਣੇ ਆ ਕਹਿੰਦੇ ਸੂਟ, ਆਣਾ ਕਿੱਥੇ ਪੈਣਾ? ਏ ਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ। ਆ ਲਓ, ਪ੍ਰਿੰਟ ਕਰੀ ਜਾਓ ਚੈੱਕ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ। ਆ ਲਓ, ਕਰੋ ਚੈੱਕ। ਮਾਲ ਨਹੀਂ ਮੁੱਕਣਾ ਧੀਮਾਨ ਜੀ, ਮਾਲ ਬਹੁਤ ਹੈ ਏਕੇ ਵਾਲਾ ਕੋਲ, ਮਾਲ ਦੀ ਕੋਈ ਕਮੀ ਨਹੀਂ ਆਣੀ ਅੱਜ। ਆ ਲਓ, ਸੱਤ ਦਿਨ ਦੀ ਸੇਲ ਲੱਗੀ ਆ, ਜਿਹੜਾ ਆ ਗਿਆ ਆ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਪ੍ਰਿੰਟ ਕਰੀ ਜਾਓ ਚੈੱਕ, ਸਾਰੇ ਨਵੇਂ ਪ੍ਰਿੰਟ ਹੈ, ਨਵੇਂ ਡਿਜ਼ਾਈਨ ਹੈ। ਆ ਜਾਓ, ਹੁਮ ਹਮਾ ਕੇ ਪਹੁੰਚੋ, ਸਾਰੇ ਪ੍ਰਿੰਟ ਸੋਹਣੇ। ਆ ਲਓ, ਭੈਣਾਂ ਕਹਿੰਦੀਆਂ ਵਾਈਟ ਸੂਟ ਦੇਣੇ ਆ, ਵਾਈਟ ਵੀ ਮਿਲੂਗੇ। ਆ ਲਓ, ਕਰੋ ਚੈੱਕ ਪ੍ਰਿੰਟਾਂ ਦੀ ਭਰਮਾਰ, ਜੈਪੁਰੀ ਪ੍ਰਿੰਟ। ਆ ਲਓ, ਕਰੋ ਚੈੱਕ ਪ੍ਰਿੰਟ, ਕਿੰਨਾ? ਸਾਢੇ ਚਾਰ ਸੌ। ਤੁਹਾਡੇ ਸਾਹਮਣੇ ਤਾਂ ਜੀ ਦੇਖ ਲਓ ਕਿੰਨੇ ਸੂਟ ਦਿਖਾਤੇ। ਇਹ ਤੋਂ ਇਲਾਵਾ ਹਜੇ ਹਜ਼ਾਰਾਂ ਸੂਟ ਪਏ ਜਿਹੜਾ ਦਿਖਾਇਆ ਹੀ ਨਹੀਂ ਮੈਂ। ਇਹ ਤੋਂ ਇਲਾਵਾ ਇੱਕ ਪਿਓਰ ਲਖਨਊ ਦੇ ਸੂਟ ਚੱਲ ਰਹੇ ਜਿਹੜੇ, ਉਹਨਾਂ ਦੀ ਵੀ ਸੇਲ ਲਾਤੀ ਆਪਾਂ ਪੱਚੀ ਪੱਚੀ ਸੌ ਰੁਪਏ। ਠੀਕ ਹੈ ਜੀ, ਉਹ ਵੀ ਮਿਲ ਜੂਗੀ ਵੈਰਾਈਟੀ ਵਾਧੂ। ਆਣਾ ਕਿੱਥੇ ਪੈਣਾ? ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ, ਹੁਮ ਹਮਾ ਕੇ ਪਹੁੰਚੋ। ਆ ਲਓ, ਕਰ ਲਓ ਚੈੱਕ।
ਆ ਜਾਓ ਨੀਚੇ, ਆ ਜਾਓ ਭਾਈ।
ਆ ਲਓ, ਕਰੋ ਚੈੱਕ ਪ੍ਰਿੰਟ, ਵੀ ਸ਼ੇਪ ਦਾ ਸੂਟ। ਭੈਣਾਂ ਕਹਿੰਦੀਆਂ ਵੀ ਸ਼ੇਪ ਦਾ ਹਜ਼ਾਰ ਹਜ਼ਾਰ ਮਾ ਸੂਟ ਵਿਕ ਰਿਹਾ, ਪਰ ਇਹ ਕਲੈਕਸ਼ਨ ਨੇ ਕਿੰਨੇ ਦਾ ਦੇਣਾ? ਸਾਢੇ ਚਾਰ ਸੌ ਰੁਪਏ ਦਾ। ਆਜੋ, ਜਲਦੀ ਜਲਦੀ ਪਹੁੰਚੋ, ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ।